ਆ ਕੀ ਕਰਤਾ ਸੌ ਗਿਆ ਤੂੰ?
ਬੋਲ, ਕਰਵਾਈਆਂ ਵਿਆਹ? ਕਰਵਾਉਣਾ ਵਿਆਹ ਹੈ? ਕਰਵਾਉਣਾ ਵਿਆਹ? ਦੱਸ, ਵਿਆਹ ਕਰਵਾਉਣਾ ਤੂੰ? ਕਰਵਾਉਣੀ ਹੈ ਤੈਨੂੰ ਵਿਆਹ? ਲੈ ਲਈ ਡੋਲੇ, ਹੁਣ ਰੱਬ ਕੋਲੇ ਜਾ ਕੇ ਹੀ ਮਿਲਣਗੇ ਤੈਨੂੰ ਚੂੜੇ ਵਾਲੇ ਦੇ ਹੱਥ ਦੀਆਂ ਰੋਟੀਆਂ। ਸਣੀ ਵੀ ਨਾ ਜੇ ਕਿਤੇ ਹੁਣ, ਪਰਾਂ ਹੋ ਜਾ।
ਉਹ ਰਮਨ, ਉੱਥੇ ਜੱਗੀ ਹੈਗਾ ਖੇਤ ਆ, ਠੀਕ ਆ?
ਹਾਂਜੀ।
ਚਾਹ ਪਾਣੀ ਕਰ ਲਾਂਗੇ, ਦੁੱਧ ਮੈਂ ਡੈਰਿੰਗੋਂ ਲੈ ਜਾਊਂਗਾ।
ਹੂੰ।
ਤੇ ਦੁੱਧ ਥੋੜਾ ਸੀਗਾ, ਉਹ ਡੋਲ ਗਈ ਬਿੱਲੀ। ਤੇ ਤੈਨੂੰ ਐਂ ਕਹਿਣਾ, ਬਾਈ ਨਾਲ ਕਲੇਸ਼ ਨਾ ਕਰੀ ਜਾਈਂ, ਉਹਨੂੰ ਰੋਟੀ ਪਾਣੀ ਦੇ ਦੀ।
ਹੂੰ। ਮੈਥੋਂ ਨਹੀਂ ਮਿਲ ਬਣਦੀ ਰੋਟੀ ਰਾਟੀ ਹੈਗੀ, ਠੀਕ ਹੈ ਨਾ? ਉਹਨੂੰ ਦੀਨਾ ਨਹੀਂ ਹੈਗਾ ਵੀ ਆਪ ਉੱਠ ਕੇ ਖਾ ਲੈ ਰੋਟੀ ਪਾਣੀ ਜਾਂ ਆਪ ਲਾ ਲੈ ਦੋ ਰੋਟੀਆਂ।
ਰਸੋਈ 'ਚ ਉਹਨੂੰ ਤੂੰ ਨਹੀਂ ਵੜਨ ਦਿੰਦੀ, ਉਹ ਕੀ ਕਰੇ ਹੋਰ?
ਵਿਹਲਾ ਸਾਰਾ ਦਿਨ, ਕਦੇ ਉੱਥੇ ਬਹਿ ਗਿਆ, ਕਦੇ ਉੱਥੇ ਬਹਿ ਗਿਆ। ਤੇਰੇ ਨਾਲ ਕਦੇ ਗਿਆ ਉਹ?
ਯਾਰ ਮੈਂ ਹੀ ਨਹੀਂ ਲੈ ਕੇ ਜਾਂਦਾ ਉਹਨੂੰ। ਉਹਦਾ ਇੱਕ ਤਾਂ ਹੱਥ ਕੱਟਿਆ ਗਿਆ ਮਸ਼ੀਨ 'ਚ ਆ ਕੇ, ਕੰਮ ਕੀ ਕਰੂ ਵਿਚਾਰਾ? ਕਹੀ ਉਹ ਨਹੀਂ ਚਲਾ ਸਕਦਾ, ਦਾਤੀ ਉਹ ਨਹੀਂ ਚਲਾ ਸਕਦਾ।
ਸਾਰਾ ਕੁਝ ਕਰ ਸਕਦਾ, ਖੇਖਣ ਕਰਦਾ ਜਾਣ ਕੇ। ਉਹਨੂੰ ਪਤਾਗਾ ਵੀ ਵਿਹਲੇ ਨੂੰ ਰੋਟੀਆਂ ਤਾਂ ਮਿਲ ਹੀ ਜਾਣਗੀਆਂ, ਮੇਰੇ ਤੋਂ ਨਹੀਂ ਬਣਦੇ ਬਣਦੇ ਉਹਦੇ ਵਾਸਤੇ ਰੋਟੀਆਂ।
ਉਹ ਕੋਈ ਕੋਈ ਖੇਖਣ ਨਹੀਂ ਕਰਦਾ, ਉਹਨੂੰ ਰੋਟੀ ਦੇ ਦੀ, ਠੀਕ ਆ ਨਾ?
ਕੋਈ ਨਾ, ਟਾਈਮ ਹੀ ਦੱਸੂਗਾ। ਵਿਹਲਾ ਜਿੱਥੇ ਜੀ ਕਰਦਾ ਬਹਿ ਜਾਂਦਾ ਜਾ ਕੇ।
ਮੇਰੀ ਗੱਲ ਸੁਣ ਲੈ, ਬਾਣ ਬਾਉਣੇ ਆ ਉਹਦਾ ਵਿਆਹ ਨਹੀਂ ਕਰ ਰਿਸ਼ਤਾ ਉਹਨੇ ਮੇਰੇ ਬਾਰੇ ਨਹੀਂ ਕਰਵਾਇਆ, ਸਾਡੇ ਮਾਂ ਪਿਓ ਹੈ ਨਹੀਂ ਸੀਗਾ, ਉਹਨੇ ਮੇਰਾ ਕਰਤਾ ਵਿਆਹ।
ਤਾਂ ਹੀ ਤਾਂ ਰਿਸ਼ਤਾ ਨਹੀਂ ਹੋਇਆ।
ਉਹਨੂੰ ਕੀ ਪਤਾ ਸੀ ਵੀ ਇਹੋ ਜਿਹੀ ਆਊਗੀ।
ਕੋਈ ਨਾ, ਹੋਰ ਲਿਓ ਫਿਰ ਜੇ ਇਹੋ ਜੀਆਂ ਤਾਂ ਮੈਂ।
ਜੇ ਬਦਲਦੀ ਹੋਵੇਂ ਨਾ ਦੁਕਾਨ ਦਕੂਨ ਤੇ ਮੈਂ ਤਾਂ ਝੱਟ ਦੇਣੇ ਵੇਚ ਆਵਾਂ ਤੈਨੂੰ।
ਚੰਗਾ, ਤੇਰੇ ਨਾਲ ਕੌਣ ਭਕਾਈ ਮਾਰਿਆ, ਆਪਦੇ ਭਰਾ ਵੱਲ ਦੀ ਪੱਖ ਲੈਣਾ ਤੂੰ ਤਾਂ।
ਮੇਰੇ ਸਾਲਿਆਂ ਦੀ ਕਿਹੋ ਜਿਹੀ ਆਈ ਆ ਓਏ ਘਰੇ, ਚੱਪਲਾਂ ਨਾਲ ਸਿਰ ਕੁੱਟ ਦਿਆਂ ਜੇ ਇਹਨੂੰ ਮੈਨੂੰ ਐ ਹੋਵੇ। ਮੈਂ ਕਹਿ ਦਿੰਦਾ ਵੀ ਕੀ ਲੈਣਾ, ਕੀ ਲੈਣਾ, ਕੀ ਲੈਣਾ। ਰੋਟੀ ਫੜਾ ਦੀ ਉਹਨੂੰ, ਨਹੀਂ ਤੈਨੂੰ ਦੱਸਤਾ ਭੈੜੀ ਹੋਊ ਆਈ ਨਾ ਤੇਰੇ ਨਾਲ।
ਜਿੱਥੇ ਜੀ ਕਰਦਾ ਉੱਥੇ ਹੀ ਰੱਖ ਦਿੰਦਾ ਚਾਹ ਪੀ ਕੇ ਭਾਂਡੇ। ਐ ਤਾਂ ਨਹੀਂ ਦੇਖਦਾ ਹੈਗਾ ਵੀ ਅੰਦਰ ਅੱਗ ਲਾ ਦਿਆਂ, ਮਚਾ ਦਿਆਂ ਮੈਂ ਇਹਨਾਂ ਨੂੰ। ਨੌਕਰਾਣੀ ਬਣਾ ਰੱਖਿਆ ਜਿੱਦੇ ਦੀ ਆਈ ਆ ਮੈਂ ਤਾਂ। ਕਦੇ ਤਾਂ ਬੰਦਾ ਭਾਂਡੇ ਠੀਕਰ ਚੱਕ ਦੇ।
ਰਮਣ ਭਾਈ, ਬਣ ਗਈ ਰੋਟੀ?
ਕੀ ਹੁੰਦਾ ਬਾਈ? ਨਾਲੇ ਰਸੋਈ ਕੰਨੀ ਕੀ ਕਰਦਾਗਾ ਆਉਂਦਾ?
ਮੈਂ ਤਾਂ ਭਾਈ ਅੰਦਰ ਤਾਂ ਹੋਇਆ ਹੀ ਨਹੀਂ। ਮੈਂ ਤਾਂ ਮੈਂ ਤਾਂ ਤੈਨੂੰ ਬਾਹਰ ਚ ਖੜ ਕੇ ਰੋਟੀ ਪੁੱਛਿਆ ਵੀ ਬਣ ਗਈ ਰੋਟੀ।
ਬਣੀ ਨਹੀਂ ਹੈਗੀ ਰੋਟੀ।
ਚਾਹ ਪਈ ਹੋਊ ਭਾਈ ਘੁੱਟ ਫਿਰ।
ਤੂੰ ਤਾਂ ਵਿਹਲਾ ਗਾ, ਤੈਨੂੰ ਕੌਣ ਘੰਟੇ ਘੰਟੇ ਬਾਅਦ ਰੋਟੀਆਂ ਲਾ ਲਾ ਕੇ ਦੇਈ ਚੱਲੇ? ਕੋਈ ਕੰਮ ਧੰਦਾ ਕਰ ਲਿਆ ਕਰ। ਜਦੋਂ ਜੀ ਕਰਦਾ ਜਾ ਕੇ ਤਾਂ ਸੱਥ 'ਚ ਬਹਿ ਜਾਣਾ, ਜਦੋਂ ਜੀ ਕਰਦਾ ਘਰੇ ਆ ਕੇ ਭਾਂਡੇ ਅਮ, ਲਬੇੜ ਲਬੇੜ ਸਿੱਟੀ ਜਾਂਦਾ ਰਹਿਣਾ। ਨੌਕਰਾਣੀ ਰੱਖੀ ਮੈਂ ਤੁਹਾਡੀ ਬਿੰਦੇ ਝੱਟੇ ਭਾਂਡੇ ਮਾਂਜਣ ਨੂੰ?
ਤੇ ਭਾਈ ਬੁੜੀਆਂ ਦਾ ਕੰਮ ਹੀ ਹੁੰਦਾ ਫਿਰ ਕੰਮ ਕਰਨਾ, ਭਾਂਡੇ ਮਾਂਜਣੇ, ਰੋਟੀਆਂ ਲਾਉਣੀਆਂ।
ਮੈਂ ਨੌਕਰਾਣੀ ਨਹੀਂ ਰੱਖੀ, ਕੰਮ ਹੈ, ਕਰ ਲੈਣੀ ਜਿੰਨਾ ਕੁ ਹੁੰਦਾ ਮੇਰੇ ਤੋਂ। ਬਿੰਦੇ ਝੱਟੇ ਭਾਂਡੇ ਥੋੜੀ ਮਾਂਜ ਜਾਣਾ ਮੈਂ। ਨਾ ਤੇਰਾ ਤਾਂ ਢਿੱਡ ਭਰਦਾ ਹੀ ਨਹੀਂਗਾ।
ਜਿੰਨੀਆਂ ਮਰਜ਼ੀ ਰੋਟੀਆਂ ਲਾ ਲਾ ਕੇ ਦੇਈ ਚੱਲੇ ਤੈਨੂੰ ਤਾਂ।
ਭਾਰਨ ਦਾ ਲੱਗ ਜੂ ਇਹ, ਫਿਰ ਮੁੜ ਕੇ ਮੱਥੇ ਦੇ ਹੱਥ ਮਾਰ ਮਾਰ ਰੋਵੋਗੇ।
ਬਾਈ ਮੇਰੇ ਨਾਲ ਜ਼ਿਆਦਾ ਪਕਾਈ ਨਾ ਮਾਰ, ਠੀਕ ਹੈ ਨਾ?
ਅੱਧ ਦਾ ਮਾਲਕ ਐ। ਹਾਂ,
ਜਾ ਉੱਥੇ ਜਾ ਕੇ ਬਹਿ ਜਾ, ਦੇਨੀ ਆ ਤੇਰਾ ਮੱਥਾ ਡੰਮ ਦਿੰਨੀ ਆ, ਦੇ ਦਿੰਨੀ ਆ ਦੋ ਰੋਟੀਆਂ।
ਅੱਧ ਦਾ ਨਹੀਂ ਮਾਲਕ। ਸਾਹਣ ਦੇ ਸਿਰ ਵਰਗੇ ਪੰਜ ਕਿੱਲੇ ਆਉਂਦੇ ਆ, ਉਹ ਵੀ ਮੋਘੇ ਨਾਲ ਲੱਗਦੀ।
ਲੈ, ਪਹਿਲਾਂ ਚਾਹ ਫੜਾ ਦਿੰਨੀ ਆ, ਕਿਤੇ ਸੱਚੀਆਂ ਹੀ ਨਾ ਮਰ ਜਾਣਾ ਵੇਚ ਦੇ, ਨਵੇੜਾ ਕੰਮ ਉਹਦਾ। ਚੱਲ ਮੁੜ ਕੇ ਫਿਰ ਹੋਰ ਪੰਗਾ ਕਰੂਗਾ ਜੇ ਵੇਚਦੀ ਤਾਂ, ਜਾਨ ਨੂੰ ਆਪ ਨੂੰ ਸਿਆਪਾ ਹੋ ਜਾਊਗਾ। ਲੈ ਬਾਈ ਚਾਹ।
ਨਾ ਮੰਗੀ ਦਾ ਭਾਈ ਮੈਂ ਰੋਟੀ ਸੀਗੀ।
ਰੋਟੀ ਤਾਂ ਬਾਈ ਹਜੇ ਦੋ ਘੰਟਿਆਂ ਨੂੰ ਮਿਲੂਗੀ।
ਤੇ ਦੋ ਘੰਟਿਆਂ ਨੂੰ?
ਹੋਰ ਉਦੋਂ ਹੀ ਮੈਂ ਬਣਾਉਂਗੀ, ਉਹਦੀ ਨਾਲ ਦੀ ਨਾਲ ਤੈਨੂੰ ਖਵਾ ਦੂੰਗੀ ਮੈਂ।
ਇਹ ਬਾਣੀਆਂ ਵਾਲਾ ਹੱਥ ਤੂੰ ਕਦੋਂ ਫੜ ਲਿਆ? ਦੋ ਘੰਟਿਆਂ ਨੂੰ, ਚਾਰ ਘੰਟਿਆਂ ਨੂੰ।
ਕੋਈ ਨੀ ਬਾਈ,
ਆਪਣੇ ਜ਼ਿਮੀਂਦਾਰਾਂ ਦੇ ਰੋਟੀ ਸਵੇਰ ਦੇ ਸ਼ਾਮ ਹੁੰਦੀ ਆ, ਦੁਪਹਿਰ ਦੁਪਹਿਰ ਵਾਲੀ ਨਹੀਂ ਹੁੰਦੀ, ਠੀਕ ਆ ਨਾ?
ਕੋਈ ਨੀ ਬਾਈ, ਕੇਰਾ ਚਾਹ ਪੀ ਕੇ ਡੰਗਾ ਸਾਰ ਲਾ, ਰੋਟੀ ਜਦੋਂ ਬਣੂਗੀ ਮੈਂ ਤੈਨੂੰ ਦੱਸ ਦੂੰਗੀ, ਖਾ ਲਈ ਉਦੋਂ ਤੂੰ ਰੋਟੀ।
ਹਾਂ,
ਬਿੰਦੇ ਬਿੰਦੇ ਰੋਟੀਆਂ ਖਾਣ ਨੂੰ ਕਿਤੇ ਢਿੱਡ ਵਿੱਚ ਚੂਹੇ ਨੱਚਦੇ ਨੇ ਬਾਈ, ਉਹੀ ਤਪਾ ਦਿੰਨਾ।
ਮੈਂ ਕਿਹਾ ਰੋਟੀ ਬਣੂਗੀ, ਮੈਂ ਬਣੂਗੀ ਮੈਂ ਤੈਨੂੰ ਦੱਸ ਦੂੰਗੀ। ਇਹਦਾ ਫਿਰ ਤੇਰੇ ਹੀ ਰਾਹ ਚੱਲ ਪਿਆ ਅੱਗੇ, ਜਦੋਂ ਬਣੂਗੀ ਮੈਂ ਤੈਨੂੰ ਦੱਸ ਦੂੰਗੀ, ਫੜਾ ਦੂੰਗੀ।
ਰਾਜ ਮੇਰਾ ਨੀ ਚੱਲਦਾ ਬਾਈ, ਤੂੰ ਤਾਂ ਬਿੰਦੇ ਬਿੰਦੇ ਰੋਟੀਆਂ ਮੰਗਣ ਬਹਿ ਜਾਨਾ। ਸਣੀ ਕਿੰਨੀਆਂ ਕੁ ਰੋਟੀਆਂ ਖਾਂਦਾ ਤੈਨੂੰ ਪਤਾ? ਤੜਕੇ ਦੀ ਰੋਟੀ
ਤੂੰ ਤੜਕੇ ਦੀ ਤੜਕੇ ਦੀ ਰੋਟੀ ਫੜਾਈ ਵੀ ਕਿੱਥੋਂ ਆ ਤੂੰ?
ਤੜਕੇ ਦੀ ਰੋਟੀ ਖਾ ਕੇ ਉਹ ਸਣੀ ਗਿਆ ਹੋਇਆ ਖੇਤ, ਉਹ ਤੋਂ ਬਾਅਦ ਮੁੜ ਕੇ ਉਹ ਆਇਆ। ਤੂੰ ਤਾਂ ਘੰਟੇ ਘੰਟੇ ਬਾਅਦ ਆ ਕੇ ਬਹਿ ਜਾਨਾ, ਦੇ ਦੇ ਭਾਈ ਰੋਟੀ, ਦੇ ਦੇ ਭਾਈ ਰੋਟੀ। ਰੋਜ਼ ਕਿਹੜਾ ਆਟਾ ਪਿਹਾਵੇ?
ਆਟਾ ਜਿਹੜੇ ਖਾਂਦੇ ਆ ਉਹ ਪਿਆਉਣਗੇ, ਹੋਰ ਕੌਣ? ਹੁਣ ਮੈਂ ਪਿਆ ਕੇ ਲਿਆਉਂਗਾ? ਰੋਜ਼ ਪਿਆਵੇ ਆਟਾ। ਆਹ ਨਖਰੇ ਜਿਹੇ ਨਹੀਂ ਚੱਲਣੇ ਤੇਰੇ ਇੱਥੇ। ਤੇ ਬਾਹਲੀ ਵੱਡੀ ਬਣੀ ਫਿਰਦੀ ਹੋਵੇਂਗੀ ਵੀ ਮੈਂ ਦਬਾ ਲੂੰਗੀ ਇਹਨਾਂ ਨੂੰ।
ਗੱਲ ਸੁਣ ਲਓ ਮੇਰੀ।
ਉਹ ਮੈਨੂੰ ਪਤਾ ਤੂੰ ਕੀ ਗੱਲ ਕਰਨੀ ਆ।
ਕੀ ਪਤਾ ਤੈਨੂੰ?
ਹੋਰ ਕੀ ਆ, ਐਵੇਂ ਮੇਰੇ ਕੋਲ ਨਾ ਕੋਈ ਬਕਵਾਸ ਨਾ ਕਰੀ।
ਮੈਂ ਕੋਈ ਬਕਵਾਸ ਨਹੀਂ ਕਰਦੀ ਹੈਗੀ ਗੀ। ਤੈਨੂੰ ਪਤਾ ਬਾਈ ਕਿਵੇਂ ਸਾਰਾ ਦਿਨ ਬੋਲੀ ਜਾਂਦਾ ਰਹਿੰਦਾ, ਡਰਾਬੇ ਹੀ ਦੇਈ ਜਾਊਗਾ ਅਗਰ ਮੈਂ ਤਾਂ ਜ਼ਮੀਨ ਆਏ ਕਰ ਦੂੰ, ਮੈਂ ਜ਼ਮੀਨ ਆਏ ਕਰ ਦੂੰ।
ਤੇ ਉਹ ਕਰ ਹੀ ਦੇਊਗਾ। ਪਹਿਲਾਂ ਹੁਣ ਮੋਟਰ ਮੱਚ ਗਈ ਖੇਤ, ਹੈਂ, ਕਿਹੜੇ ਮੂੰਹ ਨਾਲ ਮੈਂ ਬਾਈ ਤੋਂ ਜਾ ਕੇ ਪੈਸੇ ਮੰਗਾ? ਸਾਰੀ ਦਿਹਾੜੀ ਨਾ ਤੂੰ ਉਹਨੂੰ ਰੋਟੀ ਫੜਾਉਣੀ ਆ, ਨਾ ਤੂੰ ਉਹਨੂੰ ਪਾਣੀ ਫੜਾਉਣੀ ਆ, ਦੱਸ ਮੈਨੂੰ।
ਹੋਰ ਕਿੱਥੋਂ ਖਾਂਦਾ ਰੋਟੀਆਂ ਉਹ? ਤੈਨੂੰ ਪਤਾ ਸਾਰਾ ਦਿਨ ਆ ਕੇ ਰੋਟੀਆਂ ਤੋਂ ਮੇਰੇ ਬਿੱਡੇ ਲੱਗੇ ਰਹਿੰਦਾਗਾ।
ਹਾਂ, ਆਪਣੀ ਜ਼ਮੀਨ ਨਾਲ ਤਾਂ ਤੇਰੇ ਪੇਕੇ ਹੀ ਪੂਰੇ ਹੁੰਦੇ ਆ, ਮੈਨੂੰ ਪਤਾ।
ਪੇਕਿਆਂ ਨੂੰ ਮੇਰੇ ਨੂੰ ਬੜਾ ਤੁਸੀਂ ਚੱਕ ਲੈਣੇ ਹੁੰਦੇ ਸਿਰ ਤੇ, ਉਹ ਕਿਤੇ ਰਖਾਣ ਆਉਂਦੇ ਨੇਗੇ।
ਗੱਲ ਖਾਣ ਆਉਣ ਦੀ ਨਹੀਂ ਹੈਗੀ, ਗੱਲ ਜਿਹੜੀਆਂ ਤੂੰ ਬਹਿਬਤਾਂ ਕਰਦੀ ਆ ਨਾ, ਜੇ ਉਹਨੂੰ ਟਾਈਮ ਨਾਲ ਰੋਟੀ ਫੜਾ ਦਿਆ ਕਰੇ ਤਾਂ ਟਾਈਮ ਨਾਲ ਚਾਹ ਫੜਾਵੇਂ। ਮੈਂ ਤਾਂ ਤੋਂ ਪੈਸੇ ਮੰਗ ਲੈਂਦਾ ਅੱਜ, ਭਾਵੇਂ ਪੰਜਾਹ ਹਜ਼ਾਰ ਲੈ ਲੈਂਦਾ, ਭਾਵੇਂ ਲੱਖ ਲੈ ਲੈਂਦਾ। ਹੈ ਕਿਹੜੇ ਮੂੰਹ ਨਾਲ ਜਾ ਕੇ ਪੈਸੇ ਮੰਗਾ ਉਹ ਤਾਂ ਮੈਂ?
ਬਸ ਕਰਿਆ ਕਰ, ਆਹ ਖੇਖਣ ਕਰਨੇ ਆਉਂਦੇ ਨੇ ਦੋਨੇ ਭਰਾਵਾਂ ਨੂੰ, ਹੋਰ ਤਾਂ ਕੋਈ ਤੁਹਾਡੇ ਕੋਲ ਕੰਮ ਨਹੀਂ। ਉਹ ਤਾਂ ਕਹਿ ਦੂੰ ਮੈਂ ਤਾਂ ਜ਼ਮੀਨ ਵੇਚ ਦੂੰ, ਮੇਰੇ ਤਾਂ ਮੋਗੇ ਨਾਲ ਲੱਗਦੇ ਨੇ, ਮੇਰੇ ਫਲਾਨਾ ਗਾ, ਤੈਨੂੰ ਆ ਵੀ ਮੈਨੂੰ ਪੈਸੇ ਨਹੀਂ ਮਿਲਦੇ ਬਸ।
ਫਿਰ ਸੱਚ ਐ, ਲੱਗਦੇ ਆ ਅਗਲੇ ਦੇ ਹਿੱਸੇ ਦੇ ਲੱਗਦੇ ਆ।
ਆਹੀ ਕੰਮ ਰਹਿ ਗਿਆ ਤੁਹਾਡੇ ਦੋਨੇ ਭਰਾਵਾਂ ਕੋਲੇ। ਉਹ ਤਾਂ ਕਹੂ ਮੈਂ ਰੋਟੀਆਂ ਦੀ ਚੱਲਿਆ ਕਰ ਸਾਰਾ ਦਿਨ, ਮੈਂ ਫੇਰ ਲੋਟਾਂਗਾ, ਤੇ ਤੂੰ ਕਹੇਂਗਾ ਬਸ ਮੇਰੀਆਂ ਸੁਣੀ ਚੱਲਿਆ ਕਰ ਸਾਰਾ ਦਿਨ, ਮੈਂ ਫੇਰ ਲੋਟਾਂ। ਮੈਂ ਨਹੀਂ ਸੁਣ ਸਕਦੀ ਤੇਰੀਆਂ, ਨਾ ਮੈਂ ਤੇਰੀਆਂ ਅੱਜ ਸੁਣਾ, ਨਾ ਮੈਂ ਤੇਰੀਆਂ ਸਵੇਰੇ ਸੁਣਾ, ਨਾ ਮੈਂ ਉਹਦੀ ਧਮਕੀ ਸੁਣਾ।
ਉਹ ਤੂੰ ਤਾਂ ਸੁਣਦੀ ਆ ਉਹਦੇ ਪੇਕਿਆਂ ਦੀ ਆ।
ਉਹਨਾਂ ਦੀ ਵੀ ਸੁਣੂੰਗੀ ਜਦੋਂ ਅਠਾਰਾਂ ਸਾਲਾਂ ਦੀ ਕਰਕੇ ਉਹਨਾਂ ਨੇ ਤੁਹਾਡੇ ਪੱਲੇ ਪਾਤੀ।
ਤੂੰ ਬਾਗੀ ਜਾ।
ਜੇ ਮੈਂ ਬਾਗੀ ਨਾ ਤਾਂ ਤੁਹਾਡੇ ਆ ਮੂੰਹ ਨਹੀਂ ਰਹਿਣੇ ਹੈਗੇ ਗੇ। ਲੋਕਾਂ ਤੋਂ ਗੱਲਾਂ ਸੁਣ ਸੁਣ ਕੇ ਕਮਲੇ ਹੋ ਜਾਓਗੇ ਦੋਨੇ ਭਰਾ।
ਉਹ ਮੈਨੂੰ ਪਤਾ ਸੀ ਲੋਕਾਂ ਤੋਂ ਕੀ ਸੁਣਦੇ ਆ ਤੇ ਕੀ ਨਹੀਂ, ਠੀਕ ਆ ਨਾ? ਮੈਨੂੰ ਸਾਰਾ ਕੁਝ ਹੀ ਪਤਾ। ਮੈਂ ਬਕਵਾਸ ਮਾਰੀ ਜਾਂਦੀ ਰਹਿੰਦੀ ਆ ਸਾਰਾ ਦਿਨ।
ਤੈਨੂੰ ਤਾਂ ਆਪੇ ਹੀ ਸਾਰਾ ਕੁਝ ਪਤਾਗਾ। ਜੇ ਤਾਂ ਤੇਰੇ ਭਰਾ ਨੂੰ ਟਾਈਮ ਸਿਰ ਰੋਟੀਆਂ ਦੇਈ ਚੱਲਾਂ ਫਿਰ ਤਾਂ ਮੈਂ ਚੰਗੀ ਆ। ਹੁਣ ਜੇ ਕਈ ਵਾਰ ਵੇਲਾ ਕਵੇਲਾ ਹੋ ਜਾਂਦਾ, ਹੁਣ ਸੌ ਸੌ ਕੁਝ ਬੋਲਦੇ ਨੇ ਮੈਨੂੰ।
ਤੇ ਫਿਰ ਵੇਲੇ ਕਵੇਲੇ ਦੀ ਕੀ ਗੱਲ ਆ, ਤੂੰ ਤਾਂ ਦਿੰਦੀ ਹੀ ਨਹੀਂ ਉਹਨੂੰ ਰੋਟੀ।
ਹੋਰ ਕੀ ਗਵਾਂਢੀ ਦਿੰਦੇ ਨੇ ਸਣੀ ਆ ਕੇ, ਹੁਣ ਬਿਨਾਂ ਗੱਲ ਤੋਂ ਬੋਲੀ ਜਾਣਾਗਾ। ਕੌਣ ਦਿੰਦਾ ਰੋਟੀਆਂ ਆ ਕੇ?
ਮੈਨੂੰ ਪਤਾ ਹੀ ਆ, ਕਿਉਂਕਿ ਰੋਟੀ ਵੀ ਖਵਾਉਣੀ ਆ, ਉਹ ਵੀ ਸੌ ਗੱਲਾਂ ਸੁਣਾ ਕੇ ਗਾਲਾਂ ਕੱਢ ਕੇ। ਕੀ ਫਾਇਦਾ ਇਹੋ ਜਿਹੀ ਰੋਟੀ ਖਾਣ ਦਾ ਉਹ ਬੰਦੇ ਦਾ ਵਿਚਾਰੇ ਦਾ?
ਹਾਂ, ਤੁਸੀਂ ਆਪ ਲਾ ਲਿਆ ਕਰੋ ਦੋਨੇ ਭਰਾ ਆਪਦੀਆਂ ਅੱਡ ਖਾ ਲਿਆ ਕਰੋ।
ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਤੇਰੇ ਹਾਲਾਤ ਆ ਨਾ, ਲਾਉਣੀਆਂ ਹੀ ਪੈਣਗੀਆਂ ਉਹਦੇ ਤਾਂ। ਮੇਰੀ ਗੱਲ ਸੁਣ, ਕਦੇ ਉਹਨੂੰ ਖੇਤ ਲੈ ਜਾ, ਕੀ ਕਰੂਗਾ ਖੇਤ? ਉਹ ਸਾਰੀ ਜ਼ਿੰਦਗੀ ਕੰਮ ਹੀ ਕੀਤਾ ਉਹਨੇ, ਕੰਮ ਕਰਦੇ ਦੀ ਬਾਂਹ ਵੱਢੀ ਗਈ ਆ ਉਹਦੀ, ਹੋਰ ਕੀ ਹੋ ਗਿਆ?
ਕੋਈ ਨਹੀਂ, ਜਾਣ ਕੇ ਖੇਖਣ ਕਰਦਾ ਮਾੜਾ ਮੋਟਾ ਜਾ ਕੇ ਤੇਰੇ ਕੋਲ ਇੱਥੇ ਬੈਠਾ ਰਹੇ, ਲਸਣ ਗੰਢਾ ਗੁੱਜੀ ਜਾਵੇ, ਇੰਨੇ ਨਾਲ ਹੀ ਸਹਾਰਾ ਲੱਗ ਜਾਂਦਾ ਬੰਦੇ ਨੂੰ, ਕੱਖ ਕੰਡਾ ਕੱਢੀ ਚੱਲੇ।
ਮੇਰੀ ਗੱਲ ਸੁਣ ਲੈ, ਦਿਲ ਦਾ ਮਰੀਜ਼ ਆ ਉਹ, ਜੇ ਦੌਰਾ ਪੈ ਗਿਆ ਨਾ ਉਹਨੂੰ ਪੈਸੇ ਨਹੀਂ ਲਾਏ ਜਾਣੇ, ਬੈਠੀ ਆ ਕਿੱਲਾ ਵਿਕ ਜੂਗਾ।
ਪੈ ਜੇ ਦਿਲ ਦਾ ਦੌਰਾ ਮਰੀਜ਼ ਵਧੀਆ ਸਗੋਂ ਦੀ ਮਰ ਜੇ, ਜ਼ਮੀਨ ਤਾਂ ਆਊਗੀ ਹੱਥ 'ਚ, ਮਰੇ ਪਰਾਂ ਖਹਿੜਾ ਛੁੱਟੂਗਾ, ਨਾਲੇ ਰੋਜ਼ ਰੋਜ਼ ਦੀ ਕਿਚ ਕਿਚ ਮੁੱਕ ਜੂ।
ਮਰ ਜੇ ਟੋਆ ਖਹਿੜਾ ਮਾਰੀ ਜਾਂਦੀ ਆ ਬਕਵਾਸ, ਕਿੱਥੋਂ ਮਾੜੀ ਤੀਵੀਂ ਨਾਲ ਬਾਹ ਪੈ ਗਿਆ। ਭੈਣ ਦਾ ਇਹਦੇ ਨਾਲ ਤਾਂ ਵਿਆਹ ਹੀ ਨਾ ਕਰਾਉਂਦੇ। ਉਦੋਂ ਬਾਈ ਵੀ ਨਾ ਤੁੰਨੀ ਗਿਆ ਤੁੰਨੀ ਗਿਆ ਤੁੰਨੀ ਗਿਆ, ਵਿਆਹ ਕਰਵਾ ਲਾ ਵਿਆਹ ਕਰਵਾ ਲਾ, ਮੈਂ ਸੌਖਾ ਹੋ ਜੂ, ਮੇਰੀਆਂ ਰੋਟੀਆਂ ਤੋਂ ਖਹਿੜਾ ਛੁੱਟ ਜੂਗਾ, ਤੇਰਾ ਖੇਤ ਦਾ ਨਿਬੜ ਜੂ। ਆਹ ਖਾ ਲਾ ਹੁਣ ਪਰੌਂਠੇ, ਇੱਥੇ ਲਾ ਕੇ ਦਿੰਦੀ ਆ ਇਹ ਦੇਸੀ ਘਿਓ ਦੇ ਮੱਖਣੀ ਨਾਲ। ਛੇ ਪੈਸੇ ਬਾਈ ਤੋਂ ਹੁਣ ਕਿਵੇਂ ਕਰਕੇ ਹੁਣ ਜਾਣਾ ਤਾਂ ਬਾਈ ਕੋਲ ਹੀ ਪਊਗਾ। ਚੱਲ ਕਰਦੇ ਆ ਹੱਲ। ਬਾਈ ਕਿਵੇਂ ਆ?
ਠੀਕ ਆ, ਬਹਿ ਜਾ।
ਬੈਠਾ ਕੀ ਯਾਰ, ਬਹਿਣ ਨੂੰ ਵੀ ਨੀ ਜੀ ਕਰਦਾ ਮੇਰਾ ਤਾਂ ਤੇਰੇ ਕੋਲੇ। ਤੂੰ ਤਾਂ ਨਾ ਮੈਨੂੰ ਫਸਾਤਾ।
ਮੈਂ ਕਾਹਦੇ ਨਾਲ ਫਸਾਤਾ? ਜਿਹੜੀਆਂ ਮੈਂ ਖਾਨਾ ਤਿੰਨ ਖੂੰਜੇ, ਉਹ ਖਾ ਲਿਆ ਕਰ ਫਿਰ।
ਮੈਂ ਨਾ ਤੈਨੂੰ ਇੱਕ ਗੱਲ ਕਹਿਣੀ ਆ।
ਹੂੰ।
ਜਦੋਂ ਘਰ 'ਚ ਮਾੜਾ ਜੀ ਆ ਜੇ ਨਾ, ਉਹ ਕਹਿੰਦੇ ਹੁੰਦੇ ਨਾ ਵੀ ਇੱਕ ਚੁੱਪ ਸੌ ਨੂੰ ਹਰਾਉਂਦੀ ਆ, ਤੇ ਉਹੀ ਗੱਲ ਹੋ ਜਾਂਦੀ ਆ। ਹੈਂ, ਤੂੰ ਨਾ ਰੋਟੀ ਪਾਣੀ ਆਪਦਾ ਆਪ ਚੱਕ ਕੇ ਖਾ ਲਿਆ ਕਰ, ਜਿਹੋ ਜਿਹਾ ਲਾਉਂਦੀ ਆ ਉਹੋ ਜਿਹਾ ਚੱਕ ਕੇ ਖਾ ਲਿਆ ਕਰ। ਜੇ ਹੁਣ ਇਹਦੀ ਮੈਂ ਕੁੱਟਮਾਰ ਕਰਦਾ ਨਾ, ਤਾਂ ਪਿੰਡ 'ਚ ਸਾਰੇ 'ਚ ਜਲੂਸ ਨਿਕਲ ਜੂ।
ਉਹ ਭਰਾਵਾ, ਚੱਕ ਕੇ ਤਾਂ ਮੈਂ ਤਾਂ ਖਾਵਾਂ ਜੇ ਅੰਦਰ ਵੜਨ ਦੇ ਰਸੋਈ 'ਚ।
ਮੇਰੇ ਸਾਲਿਆਂ ਦੀ ਕੋਈ ਨਾ ਕੋਈ ਜੱਬ ਪਾਈ ਰੱਖਦੀ ਆ, ਪਾਈ ਰੱਖਦੀ ਆ ਉੱਥੇ।
ਹੈਂ?
ਪਤਾ ਨਹੀਂ
ਉਹ ਕਿਹੜੇ ਵਾਲੇ ਸਾਹਣਾ ਕੋ ਤਾਂ ਮੂਹਰੇ ਹੋ ਕੇ ਖੜ ਜਾਂਦੀ ਆ ਰਸੋਈ ਦੇ ਬਾਹਰ ਦੇ।
ਪਤਾ ਨਹੀਂ ਕਿ ਅੰਗੂਰ ਲੁਕੋ ਕੇ ਰੱਖੇ ਵੇ ਉੱਥੇ ਮੇਰੇ ਸਾਲਿਆਂ ਦੀ ਦੇ। ਚੱਲ ਤੂੰ ਯਾਰ, ਹੁਣ ਮੈਨੂੰ ਵੀ ਨਹੀਂ ਸਮਝ ਆਉਂਦੀ ਵੀ ਮੈਂ ਕੀ ਕਰਾਂ, ਛੁਟਕਾਰਾ ਕਿਵੇਂ ਪਾਵਾਂ ਇਹੋ ਜਿਹੀਆਂ। ਐਡੀ ਚੰਦਰੀ ਤੀਵੀਂ ਤਾਂ ਕਿਸੇ ਦੇ ਹੋਵੇ ਨਾ।
ਤੂੰ ਮੇਰੀ ਗੱਲ ਸੁਣ ਇੱਕ, ਉਹਨੂੰ ਕੇਰਾ ਬੰਦਿਆਂ ਕੋ ਸਮਝਾ ਦੇ, ਠੀਕ ਹੈ? ਜੇ ਮੈਂ ਕੋਈ ਇੱਥੇ ਬੰਜ ਗੱਟਦਾ ਨਾ ਬਰਾਬਰ ਲਿਆ ਕੇ, ਚਾਹੇ ਮੈਨੂੰ ਭਈਆ ਰਾਣੀ ਨਾ ਲਿਆਉਣੀ ਪੈ ਜੇ, ਤੇ ਫਿਰ ਨਾਲੇ ਰੂ ਪਿੱਟੂ ਮੱਥੇ 'ਤੇ ਹੱਥ ਮਾਰ ਕੇ।
ਮੈਂ ਤੈਨੂੰ ਉਦੋਂ ਹੀ ਕਿਹਾ ਸੀ ਵੀ ਭਰਾਵਾ ਮੇਰਾ ਨਾ ਕਰ, ਮੇਰਾ ਨਾ ਕਰ, ਆਪਦਾ ਕਰਾ ਲਾ।
ਓਏ
ਮੇਰਾ ਤਾਂ ਹੋ ਹੀ ਜਾਣਾ, ਮੇਰਾ ਨਾ ਕਰ, ਆਪਦਾ ਕਰਾ ਲਾ। ਤੂੰ ਵੀ ਉਦੋਂ ਨਹੀਂ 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 ਨਹੀਂ, ਖਾ ਲਾ ਹੁਣ ਅਮ, ਮੂੰਗੀ ਦੀ ਦਾਲ ਨਾ।
ਉਹ ਮੈਨੂੰ ਤਾਂ ਐ ਸੀ, ਚੱਲ ਮੈਂ ਕਿਹਾ ਵੀ ਦਸ ਬਾਰਾਂ ਕਿੱਲੇ ਵਾਹਣ ਹੈਗਾ ਗਾ, ਚੱਲ ਇਕੱਠਾ ਰਹਿ ਜਾਊਗਾ। ਹੈ ਨਹੀਂ, ਦੋ ਵੰਡੀਆਂ ਪੈ ਜਾਂਦੀਆਂ, ਭਾਂਡੇ ਖਿੱਲਰ ਜਾਂਦੇ ਫਿਰ ਹੁਣ।
ਉਹ ਇਹਦੇ ਇਹ ਇਹਦੇ ਨਾਲੋਂ ਤਾਂ ਨਾ ਵੰਡੀਆਂ ਹੀ ਠੀਕ ਸੀ। ਚੱਲ ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਆ। ਉਹ ਮੋਗੇ ਵਾਲੀ ਮੋਟਰ ਮੱਚ ਗਈ ਆਪਣੀ, ਕਿਵੇਂ ਕਰਗੇ ਹੁਣ?
ਚੱਲ ਮੈਂ ਆੜ੍ਹਤੀਏ ਨੂੰ ਫੋਨ ਕਰ ਲੈਂਦਾ, ਉੱਥੋਂ ਫੜ ਲਈ ਜਿੰਨੇ ਲੱਗਦੇ, ਉਹ ਤੋਂ ਆੜ੍ਹਤੀਏ ਤੋਂ ਫੜ ਕੇ ਲਾ ਦੀ, ਜੇ ਨਵੀਂ ਪੈਂਦੀ ਹੈ ਨਵੀਂ ਪਾ ਦੇ।
ਉਹਨੂੰ ਭੈਣ ਦੇ ਖਸਮਾਂ ਦੀ ਨੂੰ ਹੁਣ ਸੱਦਣਾ ਹੋਵੇ ਵੀ ਲਿਆ ਆਪਦੇ ਪੇਕਿਆਂ ਤੋਂ, ਹੈਂ, ਫੇਰ ਪਤਾ ਲੱਗਿਆ ਇਹਨੂੰ ਵੀ ਰੁਪਈਆ ਲੱਖ ਲੱਗੂਗਾ। ਹੁਣ ਸੱਦ, ਫੇਰ ਤਾਂ ਇਹਨੂੰ ਲੱਗ ਜੇ ਪਤਾ। ਭੈੜੇ ਮੂੰਹ ਵਾਲੀ ਨੂੰ ਕੁੱਟਿਆ ਹੋਵੇ ਇਹਦਾ ਮੂੰਹ ਹੀ ਮੂੰਹ ਵੀ ਲਿਆ ਆਪਦੇ ਪੇਕਿਆਂ ਤੋਂ। ਮੇਰੇ ਸਾਲੇ ਦੀ ਜਿਹੜਾ ਹੁੰਦਾ ਸਰੋਂ ਆ ਗਈ, ਚਲੋ ਜੀ ਤੋਰ ਦਿਓ ਨੰਗਾਂ ਦੇ। ਕੁਛ ਹੋਰ ਆ ਗਿਆ, ਚਲੋ ਜੀ ਗੱਟਾ ਕਣਕ ਦਾ ਆ ਗਿਆ, ਭਰਾ ਜਾ ਲੈ ਗਿਆ ਭਰ ਕੇ ਸਾਲਿਆਂ ਦੇ।
ਕਹਿੰਦਾ ਤਾਂ ਮੈਂ ਕਹਿੰਦਾ ਤੂੰ ਹੋਰੋਂ ਕਰ, ਤੂੰ ਕਹਿ ਇਹਨੂੰ, ਕਹਿ ਬਾਈ ਤੈਨੂੰ ਤਾਂ ਜਵਾਬ ਦੇ ਦਾਂ ਰੁਪਈਆ ਨੂੰ ਕਹਿ ਪੱਲਾ ਚੱਕ ਕੇ, ਉਹ ਤਾਂ ਹੈ ਨਹੀਂ ਹੈਗਾ ਮੇਰੇ ਕੋਲੇ।
ਕਹੀ ਦਿੰਦਾ।
ਕਹਿ ਕੇ ਤਾਂ ਦੇਖ।
ਕਹਿ ਵੀ ਦੇਵਾਂ, ਮੁੜ ਕੇ ਮੈਨੂੰ ਪਤਾ ਕਲੇਸ਼ ਪਊ ਇਹਦੇ ਨਾਲ।
ਤੂੰ ਕਹਿ ਕੇ ਤਾਂ ਦੇਖ ਕਰੀ।
ਕਹਿ ਕੇ ਕੀ ਦੇਣਾ, ਤੇਰੀ ਜਮਾ ਰੋਟੀ ਬੰਦ ਕਰ ਦੂ।
ਮੇਰੀ ਤਾਂ ਕੀ ਰੋਟੀ ਬੰਦ ਕਰ ਦੂ, ਮੇਰੀ ਨੀ ਰੋਟੀ ਬੰਦ ਕਰ ਸਕਦੀ।
ਚੱਲ ਠੀਕ ਆ, ਮੈਂ ਜਾਊਂਗਾ ਆੜਤੀਆਂ ਕੋਲੇ, ਜਾ ਹੀ ਆਉਣਾ ਯਾਰ, ਪਵਾ ਹੀ ਦਿੰਨਾ।
ਤੂੰ ਵਗ ਜਾ, ਉਹ ਤੋਂ ਫੜ ਲਈ ਤੂੰ ਲੱਖ ਰੁਪਈਆ ਹੀ ਫੜ ਲਈ ਹੁਣ ਇਕੱਠਾ, ਫੇਰ ਜੇ ਥੋੜ ਛੱਡ ਕੇ ਫੇਰ ਭੱਜਾ ਫਿਰੇਗਾ।
ਠੀਕ ਆ, ਲੱਖ ਹੀ ਫੜੂੰਗਾ।
ਹਾਂ।
ਪੀਲਾ ਪੀਲਾ, ਤੇਰੇ ਹਲਕ ਵਿੱਚ ਦੀ ਨੰਗੀ ਬੜੀ ਜਾਂਦੀ ਆ। ਪੈਸੇ ਨਹੀਂ ਮਿਲੇ ਕਿਸੇ ਪਾਸਿਓਂ, ਹੱਲ ਕਰਕੇ ਦੇ ਕਹਿ ਕੇ ਆਪਦੇ ਪੇਕਿਆਂ ਜੀਆਂ ਨੂੰ।
ਕਿਉਂ, ਬਾਈ ਕੀ ਕਹਿੰਦਾ ਜੀ?
ਬਾਈ ਨੇ ਕੀ ਕਹਿਣਾ, ਪੇਕਿਆਂ ਨੂੰ ਫੋਨ ਕਰ, ਉਹਨੇ ਤਾਂ ਜਵਾਬ ਦੇਤਾ, ਕਹਿੰਦਾ ਜਿਹੇ ਜੀ ਮੈਨੂੰ ਰੋਟੀ ਮਿਲਦੀ ਆ ਉਹੇ ਜਿਹਾ ਕਹਿੰਦਾ ਭਾਈ ਮੇਰੇ ਤੋਂ ਪੈਸੇ ਲੈ ਲਓ।
ਕੋਈ ਨਾ, ਰੋਟੀ ਤਾਂ ਬਾਈ ਨੂੰ ਮੈਂ ਰੋਜ਼ ਫੜਾਉਣੀ ਆ, ਬਾਈ ਐਂ ਕਾਹਤੋਂ ਕਰਦਾ ਹੁੰਦਾਗਾ ਪੈਸੇ ਟਕੇ ਵੇਲੇ?
ਆ ਮੂੰਹ ਕਿਹੜਾ ਬਣ ਗਿਆ ਹੁਣ? ਪਾਣੀ ਲਾਉਣਾ ਮੈਂ ਮੋਟਰ ਬਿਨਾਂ, ਦੱਸ ਕੀ ਕਰਾਂ? ਕਣਕ ਪਾਣੀ ਭਾਲੀ ਜਾਂਦੀ ਐ ਤੇ ਕੱਲ ਹੀ ਮੱਚ ਗਈ। ਕਰਦੇ ਹੁਣ ਉਹਦੇ ਭਰਾ ਨੂੰ ਫੋਨ, ਇੱਥੇ ਗੱਟਾ ਕਣਕ ਦਾ ਧਰ ਕੇ ਲੈ ਜਾਂਦਾ, ਕਿਤੇ ਸਰੋਂ ਲੈ ਗਿਆ।
ਕੋਈ ਨੀ ਜੀ, ਬਾਈ ਨੂੰ ਪੁੱਛ ਲਓ ਬਾਈ ਕੀ ਕਹਿੰਦਾ।
ਅੱਛਾ ਬਾਈ ਹੁਣ ਬਾਹਲਾ ਚੰਗਾ ਨਹੀਂ ਹੋ ਗਿਆ ਹਨਾ? ਅੱਗੇ ਤਾਂ ਬਾਈ ਤੈਨੂੰ ਵਿਆਹ ਵਰਗਾ ਲੱਗਦਾ ਸੀ ਆ ਘੰਟਾ ਪਹਿਲਾਂ ਤਾਂ।
ਕੋਈ ਨੀ, ਵਿਆਹ ਵਰਗਾ ਕਿੱਥੋਂ ਲੱਗਦਾ ਸੀ, ਨਾਲੇ ਆਪਣੇ ਘਰ ਦਾ ਬੰਦਾ ਗਾ, ਫਿਰ ਕੀ ਹੁੰਦਾ ਜੇ ਘਰੇ ਪੈਸਿਆਂ ਦੀ ਲੋੜ ਪੈ ਗਈ ਤਾਂ ਦੇ ਦੂਗਾ ਤਾਂ।
ਅੱਛਾ ਠੀਕ ਆ, ਦੇਖਾਂ ਕਿਹੜੇ ਮੂੰਹ ਨਾਲ ਕਹੀ ਜਾਨੀ ਆ, ਇੱਧਰ ਨੂੰ ਕਰੀ ਮਰੀ ਜਾਂਦੀ ਐ ਗੱਲਾਂ। ਜਾਂ ਤੂੰ ਹੀ ਪੁੱਛ ਲੈ ਉਹਨੂੰ, ਜਾਂ ਪੁੱਛਿਆ, ਮੈਨੂੰ ਤਾਂ ਜਵਾਬ ਦੇਤਾ ਉਹਨੇ।
ਤੁਸੀਂ ਪੁੱਛ ਕੇ ਦੇਖ ਲੈਂਦੇ, ਤੁਹਾਨੂੰ ਕੀ ਕਹਿੰਦੇ ਨੇਗੇ। ਮੈਂ ਸੋਹਣੀ ਲੱਗਦੀ ਆ ਪੈਸੇ ਪੁੱਛਦੀ?
ਕਿਉਂ, ਹੁਣ ਤੇਰੀ ਜ਼ਬਾਨ ਕਿੱਧਰ ਗਈ? ਪੁੱਛ ਲੈ ਜਾ ਕੇ, ਮੇਰੇ ਤੋਂ ਨਹੀਂ ਪੁੱਛਿਆ ਜਾਂਦਾ। ਨਹੀਂ ਆਦੇ ਪੇਕਿਆਂ ਨੂੰ ਕਹਿ ਦੇ, ਉਹ ਭੇਜ ਦੇਣਗੇ ਲੱਖ ਰੁਪਈਆ, ਠੀਕ ਆ ਨਾ? ਜਾ ਕੇ ਪੁੱਛ ਲਾ।
ਐਂ ਕਾਹਤੋਂ ਕਰਦੇ ਹੁੰਦੇ ਸਣੀ, ਪੁੱਛ ਲਓ ਜਾ ਕੇ ਜਾ ਬਾਈ ਨੂੰ।
ਮੈਂ ਕਿਵੇਂ ਪੁੱਛ ਲਾਂ? ਮੈਨੂੰ ਤਾਂ ਜਵਾਬ ਦੇਤਾ ਉਹਨੇ, ਉਹ ਕਹਿੰਦਾ ਉਹਦੀ ਘਰ ਵਾਲੀ ਨੂੰ ਭੇਜ ਭਾਈ, ਉਹਨੂੰ ਦੇਊਂਗਾ ਮੈਂ ਪੈਸੇ।
ਚੱਲ ਕੋਈ ਨੀ, ਰੋਟੀ ਪਾਣੀ ਹੋਈ ਆ, ਮੈਂ ਟਾਈਮ ਸਿਰ ਦੇ ਦਿਆ ਕਰੂੰਗੀ, ਠੀਕ ਹੈ? ਬਾਈ ਨੂੰ ਕਹਿ ਦੀ ਵੀ ਉਹ ਤੈਨੂੰ ਰੋਟੀ ਪਾਣੀ ਟਾਈਮ ਸਿਰ ਦੇ ਦਿਆ ਕਰੂ, ਵੀ ਮੈਨੂੰ ਪੈਸਿਆਂ ਦੀ ਲੋੜ ਆ, ਦੇ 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 ਦੂਗਾ।
ਮੇਰਾ ਜੀ ਕਰਦਾ ਨਾ ਤੇਰਾ ਮੂੰਹ ਹੀ ਮੂੰਹ ਕੁੱਟਾਂ ਚਪੇੜਿਆਂ ਨਾਲ ਹੁਣ। ਤੇਰੇ ਵਰਗਾ ਨਹੀਂ ਹੈਗਾ ਉਹ ਵੀ ਤੇਰੇ ਪੇਕਿਆਂ ਵਰਗਾ ਗਾ, ਨੰਗਾ ਵਰਗਾ ਆ। ਦੇ ਤਾਂ ਲੱਖ ਰੁਪਇਆ ਉਹਨੇ, ਕਹਿਤਾ ਮੈਨੂੰ ਯਾਰ ਤੋਂ ਫੜ ਲਿਆ।
ਫਿਰ ਮੈਨੂੰ ਕਾਹਤੋਂ ਐਵੇਂ ਬਿਨਾਂ ਗੱਲ ਤੋਂ ਕਹੀ ਜਾਂਦੇ ਸੀ? ਰੋਟੀ ਹੋਈ ਆ, ਮੈਂ ਕਹੀ ਤਾਂ ਜਾਂਦੀ ਵੀ ਭਾਈ ਦੇ ਦਿਆ ਕਰੂੰ, ਟਾਈਮ ਸਿਰ ਦੇ ਦਿਆ ਕਰੂੰ।
ਦੇ ਦਿਆ ਕਰੂ ਰੋਟੀ ਇਹ, ਜਦ ਨਾ ਪੈਸੇ ਦਿੰਦਾ ਨਾ, ਮੇਰਾ ਤਾਂ ਹੋ ਗਿਆ ਸੀਗਾ ਘੋਗਾ ਚੱਤ। ਕਿੱਥੋਂ ਪਾਣੀ ਲਾਉਂਦਾ ਮੈਂ ਕਣਕ ਨੂੰ, ਦੱਸਤਾ ਦੇ ਮੈਨੂੰ। ਉਹ ਪਹਿਲਾਂ ਗਵਾਂਢੀਆਂ ਦੇ ਖੇਤਾਂ ਵਾਲੀ ਬੁੜੀ ਨਾਲ ਤੂੰ ਜਲੂਸ ਕਢਵਾਇਆ, ਅਗਲੇ ਜਮਾ ਨਹੀਂ ਉਹ ਕਰਦੇ, ਕਹਿੰਦੇ ਸਾਡੀ ਬੁੜੀ ਦਾ ਚੂਲਾ ਤੋੜਾ ਕੇ ਰੱਖਤਾ ਇਹਨੇ।
ਕੋਈ ਨੀ, ਹੁਣ ਬੋਰ ਠੀਕ ਕਰਾ ਲਿਓ, ਪੈਸੇ ਹੈਗੇ ਨੇਗੇ ਬਸ।
ਬੋਰ ਤਾਂ ਐ ਕਰਦੀ ਆ ਜਿਵੇਂ ਬੋਰ ਉਹ ਹੁੰਦਾਗਾ, ਸੂਈ 'ਚ ਧਾਗਾ ਪਾਉਣਾ ਹੁੰਦਾ। ਬੋਰਾਂ ਕਿਸੇ ਮਿਸਤਰੀ ਨਾਲ ਹੋਊਗਾ।
ਚਾਹ ਲਿਆ ਕੇ ਦੇਵਾਂ ਕਿ ਬਸ?
ਬਸ ਪਿਆ ਤੈਨੂੰ ਜਾਨਾ ਮੈਂ ਖੇਤ ਨੂੰ, ਆਥਣੇ ਮੁੜੂੰਗਾ ਹਨੇਰੇ ਹੋਏ।
ਕੋਈ ਨਾ, ਮੋਟਰ ਠੀਕ ਕਰਾ ਲਿਓ, ਨਾਲੇ ਬੋਰ ਕਰਵਾ ਲਿਓ ਉਹਦਾ ਸਹੀ। ਹਵਾ ਮਾਰਦਾ, ਰੋਟੀ ਦੇ ਜੇ ਕਿਹੜੇ ਬੇਈ ਨੂੰ, ਰੋਟੀ ਨੀ ਦਿੰਦੀ ਟਾਈਮ ਸਿਰ, ਪੈਸੇ ਕਿੱਥੇ ਦੇਊਗਾ, ਪੇਕਿਆਂ ਤੋਂ ਲੈ ਲੈ। ਮੈਂ ਪੇਕਿਆਂ ਤੋਂ ਕਿਉਂ ਲੈ ਕੇ ਦੇਵਾਂ ਜਦੋਂ ਭਰਾ ਕੋਲੇ ਹੈਗੇ ਨੇ? ਫਿਰ ਕੀ ਹੋ ਗਿਆ ਜੇ ਭਰਾ ਦੇ ਦੂਗਾ ਤਾਂ। ਖਾਂਦਾ ਨੀ ਹੈਗਾ ਰੋਟੀਆਂ ਘਰੇ ਹੱਥ ਨੇ ਤੜਕੇ, ਉਹ ਵੀ ਕਹਦਾ ਘਰੇ ਵੀ ਮੈਂ ਬਾਹਰੋਂ ਖਾ ਲਿਆ ਕਰੂੰਗਾ, ਲੈਂਦਾ ਕਿਤੇ ਉਹਦੇ ਪੱਖ।
ਇਹਦਾ ਤਾਂ ਨਾ ਹੱਲ ਹੀ ਕੋਈ ਹੋਰ ਕਰਨਾ ਪਊਗਾ, ਐ ਨੀ ਇਹ ਲੋਟ ਆਉਂਦਾ ਹੈਗਾ ਗਾ। ਨਾਲੇ ਤਾਂ ਬਾਈ ਲੋਟ ਆ ਜਾਊਗਾ, ਨਾਲੇ ਇਹ ਲੋਟ ਆ ਜਾਊਗਾ, ਦੋਨੇ ਹੀ ਇੱਕ ਨਖਾਰੇ ਤਾਂ ਹੀ ਕੱਢ ਦੇਣੇ ਆ ਮੈਂ।
ਨੀ ਸ਼ੱਕਰ ਦੀ ਚਾਹ ਬਣਾਉਣੇ ਹੋ?
ਹਾਂ ਭੈਣੇ।
ਅਸੀਂ ਵੀ ਸ਼ੱਕਰ ਦੀ ਬਣਾਉਣੇ ਆਗੇ। ਨੀ ਭੈਣੇ, ਮਸਾਂ ਉੱਠ ਕੇ ਆਈ ਆ, ਮੈਂ ਤਾਂ ਇੰਨੀ ਬਿਮਾਰ ਹੋਈ ਪਈ ਆ, ਤੂੰ ਤਾਂ ਪਤਾ ਲੈਣ ਵੀ ਨੀ ਆਈ ਹੈਗੀ ਗੀ।
ਤੇ ਦਵਾਈ ਦਵਾਈ ਲੈ ਲੈਂਦੀ, ਦਵਾਈ ਦਵਾਈ ਲੈ ਲੈਂਦੀ ਭੈਣੇ ਕੋਈ।
ਨੀ ਦਵਾਈਆਂ ਕਿਹੜਾ ਅਸਰ ਕਰਦੀਆਂ ਨੇਗੀਆਂ, ਪੁੱਛ ਨਾ ਭੈਣੇ, ਨੀਂਦ ਹੀ ਆਈ ਜਾਂਦੀ ਹੈ, ਨੀਂਦ ਹੀ ਆਈ ਜਾਂਦੀ ਹੈਗੀ।
ਹਾਂ ਇਹ ਤਾਂ ਹੈ, ਫਿਰ ਉਹਨਾਂ 'ਚ ਤਾਂ ਨਸ਼ਾ ਹੀ ਹੁੰਦਾ ਗੋਲੀਆਂ 'ਚ ਤਾਂ।
ਹੋਰ ਤੇ ਸਨੀ ਨੀ ਦਿੰਦਾ?
ਸਣੀ ਖੇਤ ਗਿਆ ਗਾ।
ਅੱਛਾ,
ਹੂੰ।
ਤੇ ਘਰੇ ਜਾ ਕੇ ਆਇਆ ਸੀ ਸਾਡੇ।
ਅੱਛਾ, ਕਿਵੇਂ ਗਿਆ ਸੀਗਾ?
ਨੀ ਉਹ ਪਰਸੋਂ ਕਹਿੰਦਾ ਸੀਗਾ ਆਹ ਰਿਸ਼ਤੇ ਬਾਰੇ।
ਰਿਸ਼ਤੇ ਬਾਰੇ?
ਹਾਂ।
ਕਿਹਨੂੰ ਕਹਿੰਦਾ ਰਿਸ਼ਤਾ ਕਰਵਾਉਣ ਨੂੰ? ਕਿ ਮੇਰੇ ਭਰਾ ਨੂੰ?
ਆ ਨੀ ਤੇਰੇ ਭਰਾ ਨੂੰ ਕਾਹ ਤੋਂ, ਤੇਰੇ ਭਰਾ ਨੂੰ ਰਿਸ਼ਤਾ ਹੁੰਦਾ ਨੀ? ਨੀ
ਨਹੀਂ ਹੋਰ ਰਿਸ਼ਤਾ ਹੀ ਹੁੰਦਾ, ਜਿਹੜੀ ਕੋਈ ਆਉਂਦੇ ਨੇ ਆ ਕੇ ਦੇਖ ਕੇ ਮੁੜ ਜਾਂਦੇ ਚਾਹ ਪੀ ਕੇ।
ਉਹ ਪੁੱਠੇ ਕੰਮ ਕਰਦਾ ਹੋਊ ਅਗਲਾ, ਰਿਸ਼ਤਾ ਫਿਰ ਪਿੰਡ ਚੋਂ ਕਿਹਨੇ ਹਾਂ ਕਰਨੀ ਹੈ ਜੀ।
ਨਾ ਨਾ, ਪੁੱਠੇ ਕੰਮ ਦਾ ਕਾਹਨੂੰ, ਬਸ ਤੈਨੂੰ ਪਤਾ ਨਸ਼ੇੜੀਆਂ ਜਿਹੀਆਂ ਚ ਬਹਿ ਜਾਂਦਾ ਭੈਣੇ, ਕੀ ਕਰਾਂ।
ਬਸ ਫਿਰ ਫਿਰ ਤਾਂ ਪੱਕਾ ਹੀ ਚਿੱਟਾ ਚੁੱਟਾ ਲਾਉਂਦਾ ਗਾ।
ਤੇ ਤਾਂ ਕਰਕੇ ਭੈਣੇ ਹੋਰ ਤਾਈਓ ਬਸ ਤੈਨੂੰ ਪਤਾ ਮੁੜ ਜਾਂਦੇ ਨੇ।
ਠੀਕ ਆ, ਨੀ ਤਾਂਹੀਓ ਇੱਥੋਂ ਸਮਾਨ ਥੱਲਾ ਢੋਂਦੇ ਆ, ਘਰੇ ਕਮਾਉਂਦਾ ਨੀ ਹੈਗਾ ਹੋਣਾ।
ਨਾ ਭੈਣੇ, ਇੰਨਾ ਤਾਂ ਨੀ ਢੋਂਦੇ ਹੈਗੇ, ਉਹ ਤਾਂ ਚੱਲ ਕਦੇ ਕਦਾਈ ਜਦੋਂ ਲੋੜ ਵਸਤ ਹੁੰਦੀ ਹੈ ਲਾਈ ਜਾਂਦੇ ਨੇ।
ਨਹੀਂ ਮੈਂ ਤਾਂ ਦੇਖਿਆ ਜਦੋਂ ਤੇਰਾ ਪਿਓ ਆਉਂਦਾ, ਜਦੋਂ ਜਾਂ ਤੇਰਾ ਭਰਾ ਆਉਂਦਾ, ਮੋਟਰਸਾਈਕਲ ਤੇ ਲੱਦੇ ਤੁਰੇ ਜਾਂਦੇ ਹੁੰਦੇ
ਚੱਲ ਕੋਈ ਨੀ, ਮੈਨੂੰ ਦੱਸ ਫਿਰ ਤੂੰ ਹੋਰ ਕਿਹਦੇ ਵਾਸਤੇ ਕਹਿੰਦੀ ਸੀ ਜਿਵੇਂ ਭਰਾ ਵਾਸਤੇ ਨੀ ਤਾਂ
ਆ। ਤੁਹਾਡੇ ਤੇਜੇ ਵਾਸਤੇ।
ਤੇਜੇ ਵਾਸਤੇ?
ਸਾਡੀ ਰਿਸ਼ਤੇਦਾਰ ਚ ਕੁੜੀ ਸੀਗੀ, ਉਹ ਵਿਚਾਰੀ ਹੋ ਗਈ ਰੰਡੀ, ਇੱਕ ਮੁੰਡਾ ਗਾ ਉਹਦੇ, ਉਹ ਤਾਂ ਦੋਨੇ ਹੱਥੀ ਰਿਸ਼ਤਾ ਕਰਨ ਨੂੰ ਤਿਆਰ ਰਹਿਣਗੇ ਹੈ।
ਹੂੰ
ਤੇ ਜਦੋਂ ਸਨੀ ਨੇ ਮੇਰੇ ਕੋਲ ਗੱਲ ਕੀਤੀ ਪਹਿਲਾਂ, ਜਾ- ਸਾਡੇ ਦਿਮਾਗ 'ਚ ਸੀਗੀ, ਬਸ ਅਸੀਂ ਉਹੀ ਟਾਲ ਜੇ ਦਿੱਤਾ ਵੀ ਚੱਲ ਭਾਈ ਕੀ ਪਤਾ ਤੁਹਾਨੂੰ ਲੋੜ ਨਾ ਹੋਵੇ। ਫਿਰ ਸਨੀ ਨੇ ਮੈਨੂੰ ਕਹੀ ਦਿੱਤਾ ਤੇ ਮੈਂ ਸੋਚਿਆ ਕਰਾਈ ਦਿੰਨੇ ਆ।
ਹੂੰ
ਉਹਨਾਂ ਨਾਲ ਮੈਂ ਫੋਨ ਤੇ ਗੱਲ ਕੀਤੀ ਸੀਗੀ, ਉਹ ਤਾਂ ਕਹਿੰਦੇ ਭਾਵੇਂ ਕੱਲ ਨੂੰ ਆ ਕੇ ਲੈ ਜਾਓ। ਹੁਣ ਤੁਸੀਂ ਦੱਸੋ ਤੁਹਾਡੇ ਵੱਲੋਂ ਕੀ ਘਾਟ ਵਾਧ ਆ ਗਈ, ਦੱਸਿਆ ਹੀ ਹੋਣਾ ਬਾਕੀ ਤਾਂ ਤੈਨੂੰ ਸਨੀ ਨੇ।
ਕੋਈ ਨੀ, ਫਿਰ ਸਨੀ ਨੂੰ ਆ ਜਾਂਦੇ ਹੱਥ ਨੇ ਤੇ ਅਸੀਂ ਗੱਲ ਕਰਕੇ ਘਰੇ ਸੁਨੇਹਾ ਲਾ ਆਵਾਂਗੇ।
ਹਜੇ ਗੱਲ ਕਰੋਗੇ? ਹਜੇ ਰਾਇ ਸਲਾਹ ਹੀ ਨਹੀਂ ਕੀਤੀ, ਮੈਨੂੰ ਹੀ ਸੁਨੇਹੇ ਲਾਉਂਦਾ ਫਿਰਦਾ ਵੀ ਰਿਸ਼ਤਾ ਕਰਾ ਦੇ, ਤੂੰ ਕਹੀ ਨਹੀਂ ਗੱਲ ਕਰਕੇ ਦੱਸੂਗੀ।
ਨਾਲੇ ਉਹ ਉਹਦਾ ਹੀ ਨੀ ਪਤਾ ਹੈਗਾ, ਉਹੀ ਪਕਾਈ ਮਾਰਿਆ ਹੋਵੇ, ਕਿਹੜੇ ਰਿਸ਼ਤਿਆਂ ਨੂੰ ਉਹ ਗੱਲ ਕਰਦੇ ਨੇ।
ਲੈ ਭਕਾਈ ਕਿਉਂ ਕੁੜੇ, ਲੈ ਉਹਨੂੰ ਕ- ਉਹਨੂੰ ਤਾਂ ਭੱਜ ਕੇ ਰਿਸ਼ਤਾ ਕਰਨਗੇ ਅਗਲੇ, ਹੈ ਅੱਧ ਦਾ ਮਾਲਕ ਹੈਗਾ, ਹੈ ਸਗਾਂ ਦੀ ਘਰ ਵੀ ਉਹਦੇ ਹਿੱਸੇ ਹੀ ਆਉਂਦਾ ਆਹ, ਉਹਨੂੰ ਤਾਂ ਭੱਜ ਕੇ ਕਰਨਗੇ ਰਿਸ਼ਤਾ।
ਜੇ
ਮਾਰਦੀ ਮੇਰੀ ਗੱਲ ਸੁਣ, ਇਹ ਨਹੀਂ ਸੋਚੀਦਾ ਹੁੰਦਾ, ਤੈਨੂੰ ਕੀ ਹੈ, ਕੱਲ ਨੂੰ ਤੈਨੂੰ ਸਾਂਭਣਾ ਪਊ। ਜੇ ਆ ਗਈ ਕੋਈ ਆਪਦਾ ਉਹ ਲੈ ਕੇ ਪਾਸੇ ਬਹਿ ਜਾਊਗਾ, ਕੋਈ ਦੋਖਾ ਸੋਖਾ ਆਪਦਾ ਦੇਖੀ ਜਾਣਗੇ ਅਗਲੇ।
ਆਹੀ ਗੱਲ ਦਾ ਤਾਂ ਰੋਣਾ, ਜੇ ਕੋਈ ਹੋਰ ਆ ਗਈ ਤਾਂ ਜਿਹੜੀ ਉਹਦੇ ਵਹਿੰਦੇ ਦੇ ਹਿੱਸੇ ਦੀ ਜ਼ਮੀਨ ਆ ਲੈ ਕੇ ਅਗਲੀ ਇੱਕ ਪਾਸੇ ਬਹਿ ਜੂ।
ਕੀ ਬੋਲੀ ਜਾਨੀ ਆ? ਕੀ ਸੋਚੀ ਜਾਨੀ ਆ?
ਕੁਛ ਨੀ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਕੋਈ ਗੱਲ ਨੀ, ਸਣੀ ਨੂੰ ਆ ਜਾਂਦੇ, ਅਸੀਂ ਦੋਨੇ ਜੀ ਹੱਥ ਨੇ ਘਰੇ ਜਾ ਆਵਾਂਗੇ ਤੁਹਾਡੇ।
ਨੀ ਮੇਰੀ ਗੱਲ ਸੁਣ, ਨਾਲੇ ਤਾਂ ਹੁਣ ਲੋਕ ਥੂ ਥੂ ਕਰਦੇ ਨੇ, ਠੀਕ ਆ ਨਾ, ਹੈ ਕਹਿੰਦੇ ਹੈਗੇ ਵੀ ਜ਼ਮੀਨ ਦੀ ਮਾਰੀ ਨੀ ਰਿਸ਼ਤਾ ਹੋਣ ਦਿੰਦੀ ਗੀ ਉਹਨੂੰ।
ਲੋਕ ਆਹ ਗੱਲਾਂ ਕਰਦੇ ਹੈਗੇ।
ਨਹੀਂ ਨਹੀਂ, ਆਪਾਂ ਤਾਂ ਕਹਿਣੇ ਆ ਸਗੋਂ ਦੀ ਸ਼ਰੀਕ ਦਾ ਘਰ ਵੱਜੇ ਸਹੀ, ਬਾਹਰ ਖੁੱਲਦਾ ਹੋ ਜੂ ਭੈਣੇ ਉਹਦਾ ਚੱਲ ਹਨਾ।
ਨਾਲੇ ਮੈਂ ਸੁਣਿਆ ਨੀ ਉਹਨੂੰ ਟਾਈਮ ਨਾਲ ਰੋਟੀ ਰੂਟੀ ਤਾਂ ਦੇ ਦਿਆ ਕਰ ਤੂੰ।
ਪਰ ਨਾ ਭੈਣੇ, ਤੈਨੂੰ ਕੌਣ ਕਹਿੰਦਾ ਗਾ, ਰੋਟੀ ਤਾਂ ਸੁੱਖ ਨਾਲ ਟਾਈਮ ਨਾਲ ਮਿਲਦੀ ਆ।
ਕਹਿੰਦਾ ਕਿਉਂ ਨੀ? ਆ ਗੇਬੋ ਗੇਬੋ ਨੇ ਇੱਕ ਦਿਨ ਮੈਨੂੰ ਆਪ ਰੋਕ ਕੇ ਦੱਸਿਆ।
ਉਹ ਤਾਂ ਐਵੇਂ ਪਕਾਈ ਮਾਰ ਦਿੰਦੀ ਆ ਹਰ ਇੱਕ ਦੇ ਘਰੇ।
ਕਹਿੰਦੀ ਉਹਨੇ ਕਹਿੰਦੀ ਕਹਿੰਦੀ ਜਿੱਦੇ ਕਹਿੰਦੀ ਅਗਲੇ ਨੇ ਕਹਿੰਦੀ ਲੈ ਲੈ ਕੇ ਸਾਰਾ ਕੁਛ ਪਾਸੇ ਬਹਿ ਕੇ ਕਹਿੰਦੀ ਉਹਦੇ ਵੀ ਤਾਂ ਫੜਾਊਗੀ, ਉਹਦੇ ਮਿੰਨਤਾਂ ਕਰੂਗੀ ਕਹਿੰਦੀ।
ਆਪਦੇ ਘਰੇ ਲੈ ਜਾ ਉਹਨੂੰ ਕਹਦੇ ਫਿਰ, ਜੇ ਮੈਂ ਨੀ ਦਿੰਦੀ ਰੋਟੀਆਂ, ਨਾਲ ਤਾਂ ਰੋਟੀਆਂ ਖਵਾਉਣੀਆਂ, ਨਾਲੇ ਲੋਕ ਫਿਰ ਵੀ ਗੱਲਾਂ ਕਰਦੇ ਨੇ। ਲੋਕਾਂ ਨੂੰ ਤਾਂ ਭੈਣੇ ਬਾਹਲੇ ਮੂੰਹ ਨੇ, ਕਿਸੇ ਦੇ ਪਿੱਛੇ ਨਹੀਂ ਲੱਗੀਦਾ ਹੁੰਦਾ ਹੈਗਾ।
ਨੀ ਕਿਸੇ ਦੇ ਪਿੱਛੇ ਨੀ, ਮੈਂ ਤਾਂ ਤੈਨੂੰ ਇਹ ਕਹਿੰਦੀ ਆ ਦੇਖ, ਨਾਲੇ ਤਾਂ ਤੁਸੀਂ ਦੋ ਜਾਣੀਆਂ ਹੋ ਜਾਓਗੀਆਂ, ਦੁੱਖ ਦਾ ਸੁੱਖ ਦਾ ਹਨਾ, ਇੱਕ ਜਾਣੀ ਘਰੇ ਇੱਕ ਜਾਣੀ ਬਾਹਰ ਹੈ। ਨਾਲੇ ਜੇ ਉਹਦਾ ਘਰ ਵਸ ਗਿਆ ਤੈਨੂੰ ਸੁੱਖ ਸਹਾਰਾ ਬਹੁਤ ਹੋ ਜਾਊਗਾ। ਕੱਲ ਨੂੰ ਬੁੜੇ ਨੂੰ ਪਏ ਨੂੰ ਮੰਜੇ 'ਚ ਇਹਨੂੰ ਕੌਣ ਸਾਂਭੂਗਾ?
ਚੱਲ ਕੋਈ ਨਾ, ਹੱਥ ਨੇ ਦੱਸਿਆਵਾਂਗੇ ਤੁਹਾਡੇ ਘਰੇ ਭੈਣੇ।
ਨਾਲੇ ਮੇਰੀ ਗੱਲ ਸੁਣ, ਮਗਰ ਮੁੰਡਾ ਗਾ, ਕੱਲ ਨੂੰ ਮੁੰਡਾ ਜਵਾਨ ਆ, ਚਲੋ ਜੀ ਆਪਦਾ ਘਰ ਬਾਰ ਆਪਦਾ, ਇਹਦਾ ਬੁਢਾਪਾ ਸਾਂਭ ਗਿਆ, ਟੈਨਸ਼ਨ ਹੀ ਨਹੀਂ ਕੋਈ।
ਕੋਈ ਨਾ ਕੋਈ ਨਾ, ਦੱਸਿਆਵਾਂਗੇ ਹੱਥ ਨੇ ਤੁਹਾਡੇ ਘਰੇ।
ਦੱਸਿਆ ਹੀ ਕਿਤੇ ਉਹੀ ਲਾਰਾ ਜਿਹਾ ਲਾ ਦੇ।
ਦੱਸਿਆਵਾਂਗੇ ਦੱਸਿਆਵਾਂਗੇ ਕੋਈ ਨਾ।
ਚੱਲ ਠੀਕ ਆ, ਜਾਂ ਮੇਰੇ ਸੰਨੀ ਨਾਲ ਮੇਰੀ ਗੱਲ ਹੀ ਕਰਾ ਦੇ ਫੋਨ ਤੇ ਲਿਆ।
ਨਾ ਸਣੀ ਨਾਲ ਮੇਰੇ ਕੋਲ ਫੋਨ ਹੈ ਨਹੀਂਗਾ, ਚਾਰਜ ਤੇ ਲੱਗਿਆ ਪਿਆ ਗਾ।
ਲਾ ਚੱਕ ਲਿਆ ਕੁੜੇ, ਮੈਂ ਕਿਹੜਾ ਖਾਨੀ ਹੈਗੀ, ਉਹ ਮੇਰੀ ਗੱਲ ਕਰਾ ਦੇ ਮਾੜੀ ਜੀ, ਮੈਂ ਪੁੱਛ ਲੈਨੀ ਆ।
ਕੋਈ ਨਹੀਂ, ਤੈਨੂੰ ਕਹਿ ਤਾ ਨਾ kamo ਵੀ ਤੁਹਾਡੇ ਘਰੇ ਜਾ ਕੇ ਸੁਨੇਹਾ ਲਾਵਾਂਗੇ ਤਾਂ ਲਾ ਆਵਾਂਗੇ, ਯਕੀਨ ਵੀ ਰੱਖੀਦਾ ਹੁੰਦਾ। ਅਸੀਂ ਦੋਨੇ ਜੀ ਆਵਾਂਗੇ ਹੱਥ ਨੇ, ਸੁਨੇਹਾ ਲਾ ਆਵਾਂਗੇ।
ਨਹੀਂ ਮੈਨੂੰ ਇਹ ਹੈਗਾ ਜੇ ਮੇਰੀ ਮਾੜੀ ਮੋਟੀ ਤੂੰ ਉਹਦੇ ਨਾਲ ਗੱਲ ਕਰਾ ਦੇ, ਜੇ ਉਹਨੇ ਹਾਂ ਕਰਤੀ ਆਪਾਂ ਤਾਂ ਕੱਲ ਨੂੰ ਹੀ ਵਗ ਜਾਂਗੇ।
ਕੋਈ ਨਾ ਫਿਰ ਆ ਜਾਊਗਾ, ਹੁਣ ਤਾਂ ਉਹ ਖੇਤ ਹੋਊ, ਨਾਲੇ ਉਹ ਤਾਂ ਪਾਣੀ ਪੂਣੀ ਲਾਉਂਦਾ ਹੋਊਗਾ।
ਤੂੰ ਨੀ ਭੈਣੇ ਪੈਰਾਂ ਤੇ ਪਾਣੀ ਪੈਣ ਦਿੰਦੀ। ਚੱਲ ਕੋਈ ਨਾ, ਜਦੋਂ ਆਥਣੇ ਆ ਗਿਆ ਦੱਸ ਦੀ।
ਚਲੋ ਠੀਕ ਹੈ, ਚੰਗਾ।
ਚੰਗਾ।
ਲੈ ਕਹਿੰਦੀ ਮਗਰ ਮੁੰਡਾ ਗਾ, ਜੇ ਮੁੰਡਾ ਲਈ, ਮੁੰਡਾ ਤਾਂ ਨਾਲ ਤਾਂ ਜ਼ਮੀਨ ਭਾਲੂਗਾ ਅੱਧਾ, ਤੇ ਨਾਲੇ ਆਹ ਘਰ ਦੀ ਮਾਲਕਣ ਬਣ ਕੇ ਬਹਿ ਜੂ ਉਹ। ਮੈਂ ਨੀ ਇਹ ਰਿਸ਼ਤਾ ਹੋਣ ਦਿੰਦੀ। ਅੱਜ ਨੀ ਫਿਰ ਤੇਜਾ ਬਚਦਾ। ਤੇਜਾ, ਰਿਸ਼ਤਾ ਹੋਣ ਤੋਂ ਪਹਿਲੀ ਤੈਨੂੰ ਵਿਆਹ ਦਾ ਲੱਡੂ ਖਵਾ ਦਿੰਨੀ ਆ ਮੈਂ, ਬੇਫਿਕਰਾ ਹੋ ਜਾ, ਘਰੇ ਆ ਲਾ, ਰੋਟੀਆਂ ਖਾ ਲਾ ਗਰਮ ਗਰਮ, ਲਾਸਟ ਵਾਰ ਦੀਆਂ, ਜਾਂਦੀ ਵਾਰ ਦੀਆਂ ਬਣਾ ਕੇ ਰੱਖ ਅਮਨ, ਆਉਣ ਵਾਲਾ ਹੀ ਹੋਊਗਾ ਬਾਹਰੋਂ ਕੌਲੇ ਕੱਛ ਕੇ। ਹਾਏ, ਇਹ ਤਾਂ ਆਪਦਾ ਹੀ ਘਰ ਪੱਟਦਾ ਫਿਰਦਾ। ਜੇ ਕਿਤੇ ਇਹਨੂੰ ਰਿਸ਼ਤਾ ਹੋ ਗਿਆ ਤਾਂ ਕੰਮ ਤਾਂ ਟੇਢਾ ਹੋ ਜਾਊਗਾ। ਨਾਲ ਤਾਂ ਮੁੰਡਾ ਲਿਆਊਗੀ, ਮੁੰਡਾ ਅੱਧ ਦਾ ਮਾਲਕ ਲੈ ਕੇ ਬਹਿ ਜਾਊਗੀ ਹੈ, ਨਾਲੇ ਘਰ ਬਾਰ ਤੇ ਕਬਜ਼ਾ ਹੋ ਜਾਊਗਾ। ਇਹ ਨਹੀਂ ਹੋਣ ਦਿੰਦੀ ਮੈਂ। ਜਾਂ ਤਾਂ ਅੱਜ ਉਹਨੂੰ ਦੁੱਧ 'ਚ ਕੁਛ ਦੇਣਾ ਪਊ, ਨਹੀਂ ਉਹਦਾ ਅੱਜ ਆਉਂਦੇ ਦਾ ਹੀ ਗਲ ਘੋਟੂਗੀ। ਤੇ ਆਉਣ ਤਾਂ ਨੇਕੜੂ ਮੈਂ ਰੋਜ਼ ਦੇ। ਆ ਜਾਂਦਾ, ਚੱਲ ਕੋਈ ਨੀ, ਆਉਣ ਵਾਲੇ ਹੋਊਗਾ। ਇੰਨੇ ਮੈਂ ਰਸੋਈ ਦਾ ਮਾੜਾ ਮੋਟਾ ਕੰਮ ਧੰਦਾ ਜਿਹਾ ਨਿਬੇੜ ਦਿਆਂ। ਚੱਲ
ਗਰਮੀ ਇੱਕੇ ਲੱਖ ਦੀ ਕਰਤੀ ਰੱਬ ਨੇ। ਰਮਨ ਪਾਣੀ ਲਈ ਭਾਈ।
ਲਿਆਉਣੀ ਆ ਬਾਈ। ਲੈ ਆ ਗਿਆ। ਹੁਣ ਮੈਨੂੰ ਮਿੱਠੀਆਂ ਗੱਲਾਂ ਚ ਲਿਆ ਕੇ ਨਾ ਰਿਸ਼ਤੇ ਤੋਂ ਨਾ ਕਰਵਾਵਾਂ, ਨਾਲੇ ਪਾਣੀ ਪਿਆ ਦੂੰਗੀ। ਲੈ ਬਾਈ ਪਾਣੀ ਪੀ ਲੈ।
ਲੈ।
ਬਾਈ।
ਹਾਂ ਬਾਈ।
ਆਹ ਗਵਾਂਢੀਆਂ ਦੀ kamo ਆਈ ਸੀ, ਮੈਂ ਸੁਣਿਆ ਤੂੰ ਵਿਆਹ ਕਰਵਾ ਰਿਹਾ।
ਹੂੰ। ਹਾਂ, ਵਿਆਹ ਕਰਵਾ ਰਿਹਾ ਮੈਂ। ਹੈਂ?
ਨਾ ਨਾ ਬਾਈ, ਆਹ ਉਮਰ 'ਚ ਤੂੰ ਵਿਆਹ ਕਰਵਾਉਣ ਦਾ ਸੋਹਣਾ ਥੋੜੀ ਲੱਗਦਾਗਾ। ਕਿੰਨੀ ਤਾਂ ਤੇਰੀ ਉਮਰ ਹੋਈ ਪਈ ਆ, ਨਾਲੇ ਲੋਕ ਕੀ ਗੱਲਾਂ ਕਰਨਗੇ।
ਉਹ ਲੋਕਾਂ ਦਾ ਕੀ ਆ, ਲੋਕਾਂ ਦੇ ਮੂੰਹ ਹੁੰਦੇ ਗੱਲਾਂ ਕਰੀ ਜਾਂਦੇ। ਹੁਣ ਤੁਸੀਂ ਦਾ ਟਾਈਮ ਨਾਲ ਨਾ ਰੋਟੀ, ਨਾ ਟੁੱਕ, ਨਾ ਚਾਹ, ਨਾ ਪਾਣੀ।
ਕੋਈ ਨੀ ਵੀਰੇ, ਤੈਨੂੰ ਟਾਈਮ ਨਾਲ ਰੋਟੀ ਵੀ ਮਿਲਿਆ ਕਰੂਗੀ ਤੇ ਚਾਹ ਪਾਣੀ ਵੀ ਮਿਲਿਆ ਕਰੂਗਾ।
ਹੈਂ?
ਐਵੇਂ ਨਾ ਵਿਆਹ ਜਾ ਕਰਵਾ ਲਈ ਕਿਤੇ, ਹੋਰ ਕਿਤੇ ਗੱਲ ਪੈ ਜੇ।
ਨਾ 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 ਨਾ, ਮੈਂ ਤਾਂ ਕਰਾਉਂਗਾ। ਮੈਂ ਤਾਂ ਤੁਹਾਡੇ ਪੂਰਾ ਯਕੀਨ ਨਹੀਂ ਹੋਣਾ।
ਨਾ ਨਾ ਵੀਰੇ, ਇਹ ਗੱਲਾਂ ਤੂੰ ਕਦੇ ਨਾ ਸੋਚ।
ਹੈਂ? ਮੰਗੀ ਦੀ ਮੰਗੀ ਦੀ ਰੋਟੀ ਆ, ਲਿਆ ਦਿੰਦੇ ਚਾਹ, ਮੰਗੀ ਦੀ ਚਾਹ ਲਿਆ ਦਿੰਦੇ ਰੋਟੀ। ਹੈਂ? ਇਹ ਕੋਈ ਉਹ ਹੈਗਾ?
ਨਾ ਵੀਰੇ, ਚੱਲ ਕੋਈ ਨੀ, ਉਹ ਤਾਂ ਬਾਅਦ ਚ ਦੇਖਦੇ ਆ। ਮੈਂ ਤੇਰੇ ਵਾਸਤੇ ਨਾ ਵੀਰੇ ਰੋਟੀ ਲੈ ਕੇ ਆਉਣੀ ਆ, ਬਹਿ ਜਾ
ਨਾ ਨਾ, ਮੈਂ ਨਹੀਂ ਮੈਂ ਨਹੀਂ ਖਾਣੀ ਰੋਟੀ।
ਬਹਿ ਜੀ। ਚੰਗਾ ਵੀਰੇ, ਮੈਂ ਆਉਣੀ ਆ, ਰੋਟੀ ਲੈ ਕੇ ਆਉਣੀ ਆ ਮੈਂ।
ਹੂੰ। ਲਿਆਉਂਦੀ ਆ ਹੁਣ ਰੋਟੀ।
ਬੁੜਾ, ਤੈਨੂੰ ਤਾਂ ਮੈਂ ਖਵਾਉਣੀ ਆ ਰੋਟੀਆਂ,
ਹੁਣ ਕਿਵੇਂ ਵਾਲ ਨਿਕਲ ਗਏ, ਟੱਕਲੇ ਵਾਂਗੂ ਹੋ ਗਈ ਨਾ ਸਿੱਧੀ।
ਨਾਲੇ ਕਰਾਉਣੀ ਆ ਤੇਰਾ ਰਿਸ਼ਤਾ।
ਮਾੜਾ ਜੀ ਡਰਾਬਾ ਪਾਇਆ ਸੀਗਾ,
ਅੱਜ ਤਾਂ ਨਹੀਂ ਬਚਦਾ ਹੈਗਾ, ਘੋਟਦੀ ਆ ਤੇਰਾ ਗਲ ਜਾ ਕੇ।
ਸਾਰੇ ਵਾਲ ਨਿਕਲ ਗਏ ਹੁਣ। ਇਹ ਪੈਸਾ ਟੁੱਕਣ ਨਾਲ ਤਾਂ ਉਹ ਜਾਊ ਹੱਥ ਚੋਂ, ਨਾਲੇ ਜ਼ਮੀਨ ਆ ਉਹ ਜਾਊ ਹੱਥ ਚੋਂ।
ਬਹੁਤ ਦੇਖ ਲਿਆ ਤਰਲੇ ਮਿੰਤਾਂ ਕੱਢ ਕੇ, ਪਰ ਤੂੰ ਨਹੀਂ ਮੰਨਦਾ ਹੈਗਾ। ਆ ਜਾ ਹੁਣ, ਆਏ ਅੜ ਕੇ ਥੱਲੇ।
ਆਹ ਕੀ ਕਰਤਾ ਸੌਰ ਗਿਆ ਤੂੰ?
ਬੋਲ, ਕਰਵਾਈਆਂ ਵਿਆਹ? ਕਰਵਾਉਣਾ ਵਿਆਹ ਹੈ? ਕਰਵਾਉਣਾ ਵਿਆਹ? ਦੱਸ, ਵਿਆਹ ਕਰਵਾਉਣਾ ਤੂੰ? ਕਰਵਾਉਣੀ ਆ ਤੈਨੂੰ ਵਿਆਹ? ਲੈ ਲਈ ਡੋਲੇ ਹੁਣ, ਰੱਬ ਕੋਲੇ ਜਾ ਕੇ ਹੀ ਮਿਲਣਗੇ ਤੈਨੂੰ ਚੂੜੇ ਵਾਲੇ ਦੇ ਹੱਥ ਦੀਆਂ ਰੋਟੀਆਂ। ਸਣੀ ਵੀ ਨਾ ਜੇ ਕਿਤੇ ਹੁਣ, ਪਰਾਂ ਹੋ ਜਾ।
ਰਮਨ, ਪਾਣੀ ਲਿਆ ਕੇ ਦੇ ਭਾਈ।
ਹਾਂ ਬਾਈ, ਲਿਆਉਣੀ ਆ। ਲੈ ਬਾਈ ਪਾਣੀ। ਬਾਈ, ਉਹ ਨਾ ਉਹਨਾਂ ਦੀ kamo ਆਈ ਸੀਗੀ ਤੇ ਮੈਂ ਸੁਣਿਆ ਤੂੰ ਰਿਸ਼ਤੇ ਨੂੰ ਹਾਂ ਕਰ ਛੱਡੀ ਆ।
ਹਾਂ, ਰਿਸ਼ਤੇ ਨੂੰ ਹਾਂ ਕਰਨ ਨੂੰ ਹੀ ਆ, ਜਦੋਂ ਨਾ ਟਾਈਮ ਨਾਲ ਕੋਈ ਰੋਟੀ, ਨਾ ਟੁੱਕ, ਨਾ ਚਾਹ, ਨਾ ਪਾਣੀ।
ਤੇ ਬਾਈ, ਤੈਨੂੰ ਟਾਈਮ ਸਿਰ ਰੋਟੀ ਪਾਣੀ ਮਿਲਦਾ ਤਾਂ ਹੈਗਾ, ਤੈਨੂੰ ਵਿਆਹ ਕਰਾਉਣ ਦੀ ਕੀ ਲੋੜ ਆ?
ਕਿਹੜੀਆਂ ਤੁਸੀਂ ਦੋੜਾਂ ਦਿੰਦੇ ਹੋ ਮੈਨੂੰ ਇੱਥੇ?
ਅੱਛਾ
ਹੈਂ, ਅਜੇ ਦੋ ਘੰਟੇ ਲੱਗਣਗੇ, ਦੋ ਘੰਟੇ ਲੱਗਣਗੇ।
ਚੱਲ ਕੋਈ ਨੀ ਬਾਈ, ਦੇਖਦੇ ਆ ਫਿਰ ਤੈਨੂੰ ਚੂੜੇ ਵਾਲੇ ਹੱਥ ਦੀ ਰੋਟੀ ਮਿਲਦੀ ਆ ਜਾਂ ਮੇਰੇ ਹੱਥ ਦੀ ਰੋਟੀ ਮਿਲਦੀ ਆ।
ਮਿਲਦੀ ਆ ਮੇਰੇ ਹੱਥ ਦੀ ਚੂੜੇ ਵਾਲੀ ਦੀ, ਹੁਣ ਤਾਂ ਚੂੜੇ ਵਾਲੀ ਦੀਆਂ ਹੀ ਖਾਵਾਂਗੇ, ਤੇਰੇ ਹੱਥ ਦੀਆਂ ਕਿਉਂ ਖਾਵਾਂਗੇ? ਕਰ ਲਾ ਮਨਾ ਢੂਈ ਸਿੱਧੀ।
ਦੋ ਮਿੰਟ ਕੱਟ ਕਰੀ ਇੱਥੇ।
ਖੜ ਜਾ, ਕੱਟ ਦੇ। ਐਕਸ਼ਨ।
ਕੀ ਕਹਾਂ ਸਨੀ ਮਿਲਿਆ ਸੀ ਫੇਰ?
ਓਹੋ, ਗਰਮੀ ਇੱਕੇ ਲੱਖ ਤੇ ਕਰਤੀ ਰੱਬ ਨੇ। ਰਮਨ, ਪਾਣੀ ਲਈ ਭਾਈ।
ਲਿਆਉਣੀ ਆ ਬਾਈ। ਲੈ ਆ ਗਿਆ। ਹੁਣ ਮੈਨੂੰ ਮਿੱਠੀਆਂ ਗੱਲਾਂ ਚ ਲਿਆ ਕੇ ਨਾ ਰਿਸ਼ਤੇ ਤੋਂ ਨਾ ਕਰਵਾਵਾਂ, ਨਾਲੇ ਪਾਣੀ ਪਿਆ ਦੂੰਗੀ। ਲੈ ਬਾਈ, ਪਾਣੀ ਪੀ ਲੈ।
ਲੈ।
ਬਾਈ।
ਹਾਂ ਬਾਈ।
ਆਹ ਗਵਾਂਢੀਆਂ ਦੀ kamo ਆਈ ਸੀ, ਮੈਂ ਸੁਣਿਆ ਤੂੰ ਵਿਆਹ ਕਰਵਾ ਰਿਹਾ।
ਹੂੰ। ਹਾਂ, ਵਿਆਹ ਕਰਵਾ ਰਿਹਾ ਮੈਂ। ਹੈਂ?
ਨਾ ਨਾ ਬਾਈ, ਆਹ ਉਮਰ ਚ ਤੂੰ ਵਿਆਹ ਕਰਵਾਉਣ ਦਾ ਸੋਹਣਾ ਥੋੜੀ ਲੱਗਦਾਗਾ। ਕਿੰਨੀ ਤਾਂ ਤੇਰੀ ਉਮਰ ਹੋਈ ਪਈ ਆ, ਨਾਲੇ ਲੋਕ ਕੀ ਗੱਲਾਂ ਕਰਨਗੇ।
ਉਹ ਲੋਕਾਂ ਦਾ ਕੀ ਆ, ਲੋਕਾਂ ਦੇ ਮੂੰਹ ਹੁੰਦੇ ਗੱਲਾਂ ਕਰੀ ਜਾਂਦੇ। ਹੁਣ ਤੁਸੀਂ ਦਾ ਟਾਈਮ ਨਾਲ ਨਾ ਰੋਟੀ, ਨਾ ਟੁੱਕ, ਨਾ ਚਾਹ, ਨਾ ਪਾਣੀ।
ਕੋਈ ਨੀ ਵੀਰੇ, ਤੈਨੂੰ ਟਾਈਮ ਨਾਲ ਰੋਟੀ ਵੀ ਮਿਲਿਆ ਕਰੂਗੀ ਤੇ ਚਾਹ ਪਾਣੀ ਵੀ ਮਿਲਿਆ ਕਰੂਗਾ।
ਹੈਂ?
ਐਵੇਂ ਨਾ ਵਿਆਹ ਜਾ ਕਰਵਾ ਲਈ ਕਿਤੇ ਹੋਰ ਕਿਤੇ ਗੱਲ ਪੈ ਜੇ।
ਨਾ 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 ਨਾ, ਮੈਂ ਤਾਂ ਕਰਾਉਂਗਾ। ਮੈਂ ਤਾਂ ਤੁਹਾਡੇ ਪੂਰਾ ਯਕੀਨ ਨਹੀਂ ਹੋਣਾ।
ਨਾ ਨਾ ਵੀਰੇ, ਇਹ ਗੱਲਾਂ ਤੂੰ ਕਦੇ ਨਾ ਸੋਚ।
ਹੈਂ? ਮੰਗੀ ਦੀ ਮੰਗੀ ਦੀ ਰੋਟੀ ਆ, ਲਿਆ ਦਿੰਦੇ ਚਾਹ, ਮੰਗੀ ਦੀ ਚਾਹ, ਲਿਆ ਦਿੰਦੇ ਰੋਟੀ। ਹੈਂ? ਇਹ ਕੋਈ ਉਹ ਹੈਗਾ?
ਨਾ ਵੀਰੇ, ਚੱਲ ਕੋਈ ਨੀ, ਉਹ ਤਾਂ ਬਾਅਦ ਚ ਦੇਖਦੇ ਆ। ਮੈਂ ਤੇਰੇ ਵਾਸਤੇ ਨਾ ਵੀਰੇ ਰੋਟੀ ਲੈ ਕੇ ਆਉਣੀ ਆ। ਬਹਿ ਜਾ,
ਨਾ ਨਾ, ਮੈਂ ਨਹੀਂ ਮੈਂ ਨਹੀਂ ਖਾਣੀ ਰੋਟੀ।
ਬਹਿ ਜੀ। ਚੰਗਾ ਵੀਰੇ, ਮੈਂ ਆਉਣੀ ਆ, ਰੋਟੀ ਲੈ ਕੇ ਆਉਣੀ ਆ ਮੈਂ।
ਹੂੰ।
ਹਮ।
ਲਿਆਉਂਦੀ ਆ ਹੁਣ ਰੋਟੀ।
ਬੁੜਾ, ਤੈਨੂੰ ਤਾਂ ਮੈਂ ਖਵਾਉਣੀ ਆ ਰੋਟੀਆਂ,
ਹੁਣ ਕਿਵੇਂ ਵਾਲ ਨਿਕਲ ਗਏ, ਟੱਕਲੇ ਵਾਂਗੂ ਹੋ ਗਈ ਨਾ ਸਿੱਧੀ।
ਨਾਲੇ ਕਰਾਉਣੀ ਆ ਤੇਰਾ ਰਿਸ਼ਤਾ।
ਮਾੜਾ ਜੀ ਡਰਾਬਾ ਪਾਇਆ ਸੀਗਾ,
ਅੱਜ ਤਾਂ ਨਹੀਂ ਬਚਦਾ ਹੈਗਾ, ਘੋਟਦੀ ਆ ਤੇਰਾ ਕਾਲਜਾ ਕੇ।
ਸਾਰੇ ਵਾਲ ਨਿਕਲ ਗਏ ਹੁਣ। ਇਹ ਪੈਸਾ ਟੁੱਕਣ ਨਾਲ ਤਾਂ ਉਹ ਜਾਊ ਹੱਥ ਚੋਂ, ਨਾਲੇ ਜ਼ਮੀਨ ਆ ਉਹ ਜਾਊ ਹੱਥ ਚੋਂ।
ਬਹੁਤ ਦੇਖ ਲਿਆ ਤਰਲੇ ਮਿੰਨਤਾਂ ਕੱਢ ਕੇ, ਪਰ ਤੂੰ ਨਹੀਂ ਮੰਨਦਾ ਹੈਗਾ। ਆ ਜਾ ਹੁਣ, ਆਏ ਅੜ ਕੇ ਥੱਲੇ।
ਆਹ ਕੀ ਕਰਤਾ ਸੌਰ ਗਿਆ ਤੂੰ?
ਬੋਲ, ਕਰਵਾਈਆਂ ਵਿਆਹ? ਕਰਵਾਉਣਾ ਵਿਆਹ ਹੈ? ਕਰਵਾਉਣਾ ਵਿਆਹ? ਦੱਸ, ਵਿਆਹ ਕਰਵਾਉਣਾ ਤੂੰ? ਕਰਵਾਉਣੀ ਆ ਤੈਨੂੰ ਵਿਆਹ। ਲੈ ਲਈ ਡੋਲੇ, ਹੁਣ ਰੱਬ ਕੋਲੇ ਜਾ ਕੇ ਹੀ ਮਿਲਣਗੇ ਤੈਨੂੰ ਚੂੜੇ ਵਾਲੇ ਦੇ ਹੱਥ ਦੀਆਂ ਰੋਟੀਆਂ। ਸਣੀ ਵੀ ਨਾ ਜੇ ਕਿਤੇ ਹੁਣ, ਪਰਾਂ ਹੋ ਜਾ।